V9 Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ Mandeep Singh Tut ਇੱਕ ਵਾਰੀ ਫੇਰ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ punjabi vox ਲੈ ਕੇ। ਗੱਲਬਾਤ ਆਪਾਂ ਕਰਾਂਗੇ ਅੱਜ ਦੀਆਂ ਖਾਸ ਖਬਰਾਂ ਤੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ Navkiran Patti ਜੀ। ਪੱਤੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਪਹਿਲਾਂ ਤੁਹਾਡਾ।
ਸ਼ੁਕਰੀਆ ਜੀ ਮਨਦੀਪ ਸਿੰਘ ਸਾਹਿਬ।
ਸੋ ਗੱਲਬਾਤ ਆਪਾਂ ਕੈਨੇਡਾ ਤੋਂ ਲੈ ਕੇ ਪੰਜਾਬ ਦੀ ਸਿਆਸਤ ਦੀ ਕਰਾਂਗੇ, ਜਿੱਥੇ ਕੈਨੇਡਾ ਦੇ ਵਿੱਚ ਇੱਕ punjabi MP ਮਹਿਜ 29 ਵੋਟਾਂ ਤੋਂ ਅੱਜ ਚੋਣ ਹਾਰ ਗਿਆ, ਐਲਾਨ ਕਰ ਦਿੱਤਾ ਹੈ। ਇਸ ਸੰਬੰਧੀ ਜੋ ਦੁਬਾਰਾ ਗਿਣਤੀ ਹੋਈ ਉਸ ਦੀ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਜੋ ਹੋਰ ਅੱਜ mark carney ਪ੍ਰਧਾਨ ਮੰਤਰੀ ਅੱਜ ਪਹਿਲੀ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਉਹ 'ਚ ਕੀ ਐਲਾਨ ਕੀਤੇ ਉਸ ਉੱਤੇ ਚਰਚਾ ਕਰਾਂਗੇ। ਉਸ ਤੋਂ ਇਲਾਵਾ ਫਿਰ ਪੰਜਾਬ ਦੀ ਸਿਆਸਤ ਤੇ ਆਵਾਂਗੇ, ਜਿੱਥੇ ਪੰਜਾਬ ਦੇ ਵਿੱਚ ਪਾਣੀਆਂ ਨੂੰ ਲੈ ਕੇ ਇਸ ਵਕਤ ਵੱਡਾ ਮਸਲਾ ਖੜਾ ਹੋਇਆ। ਕੱਲ੍ਹ ਸਰਬ ਪਾਰਟੀ ਮੀਟਿੰਗ ਹੋਈ ਆ, ਉਸ ਵਿੱਚੋਂ ਕੀ ਨਿਕਲਿਆ, ਕਿਹੜੇ ਅਫਸਰ ਸੀ ਜਿਹੜੇ ਪੰਜਾਬ ਲਈ ਅੜ ਗਏ, ਉਸ ਉੱਤੇ ਵੀ ਗੱਲਬਾਤ ਕਰਾਂਗੇ। ਤੇ ਕੈਨੇਡਾ ਦੇ ਵਿੱਚ ਦੋ ਪੰਜਾਬੀ ਨੌਜਵਾਨ ਗ੍ਰਿਫਤਾਰ ਕੀਤੇ ਗਏ ਨੇ, ਜਿਸ ਉੱਤੇ ਇੱਕ ਤੇ ਕਤਲ ਦੇ ਚਾਰਜ ਲੱਗੇ ਨੇ। ਉਹਨਾਂ ਸਾਰੀਆਂ ਖਬਰਾਂ ਤੇ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਅਪੀਲ ਹੈ ਜੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਸਾਰੇ ਸਾਡੇ ਦਰਸ਼ਕ ਇਹੋ ਜਿਹੇ ਹੈਗੇ ਨੇ ਜੋ ਰੋਜ਼ਾਨਾ ਸਾਡਾ ਚੈਨਲ ਦੇਖਦੇ ਆ ਤੇ ਪ੍ਰੋਗਰਾਮ ਵੀ ਦੇਖਦੇ ਆ, ਪਰ ਉਹਨਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜੋ ਸਾਡਾ ਡਾਟਾ ਸ਼ੋਅ ਕਰਦਾ ਹੈ ਜੀ। ਸੋ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਪੱਤੀ ਸਾਹਿਬ, ਪਹਿਲਾਂ ਫਿਰ ਕਿੱਧਰੋਂ ਸ਼ੁਰੂ ਕਰੀਏ ਜੀ, ਪੰਜਾਬ ਤੋਂ ਜਾਂ ਕੈਨੇਡਾ ਤੋਂ?
ਪਹਿਲਾਂ ਕੈਨੇਡਾ ਦੇ ਵਿੱਚ ਨਵੀਂ ਨਵੀਂ ਇਲੈਕਸ਼ਨ ਹੋ ਕੇ ਹਟੀ ਹੈ, ਉੱਥੋਂ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਜਿਵੇਂ ਕਹਿੰਦੇ ਹੁੰਦੇ ਆ, ਪਹਿਲੀ ਪ੍ਰੈਸ ਕਾਨਫਰੰਸ ਬਹੁਤ ਅਹਿਮ ਹੁੰਦੀ ਹੈ। ਪਹਿਲੀ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਚੀਜ਼ਾਂ ਬਾਰੇ ਲੋਕ ਇੰਤਜ਼ਾਰ ਕਰ ਰਹੇ ਹੁੰਦੇ ਨੇ। ਇਸ ਕਰਕੇ ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਕੈਨੇਡਾ ਦੇ ਨਵੇਂ ਬਣਨ ਜਾ ਰਹੇ ਪ੍ਰਧਾਨ ਮੰਤਰੀ ਦੇ ਵੱਲੋਂ, ਹਾਲਾਂਕਿ ਪਹਿਲਾਂ ਵੀ ਉਹੀ ਪ੍ਰਧਾਨ ਮੰਤਰੀ ਨੇ, ਪਹਿਲੀ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕੁਝ ਕਿਹਾ ਗਿਆ ਜੀ?
ਜੀ ਬਿਲਕੁਲ ਪੱਤੀ ਸਾਹਿਬ, ਜਿਹੜੀ ਪਹਿਲੀ ਪ੍ਰੈਸ ਕਾਨਫਰੰਸ ਹੁੰਦੀ ਹੈ ਉਹਦੇ ਵਿੱਚ ਖਾਸ ਤੌਰ ਤੇ mark carney ਜਿਹੜੇ ਨਵੇਂ ਪ੍ਰਧਾਨ ਮੰਤਰੀ ਨੇ ਕੈਨੇਡਾ ਦੇ, ਬਹੁਤਾ ਸਮਾਂ ਨਹੀਂ ਹੋਇਆ, ਸੋ ਉਹਨਾਂ ਨੇ ਅੱਜ ਪਹਿਲੀ ਵਾਰ ਜਿਹੜਾ ਮੀਡੀਆ ਨੂੰ ਸੰਬੋਧਨ ਕੀਤਾ। ਹਾਲਾਂਕਿ ਉਹਨਾਂ ਨੇ ਹਾਲੇ ਤੱਕ ਕੈਬਨਿਟ ਦਾ ਗਠਨ ਵੀ ਨਹੀਂ ਕੀਤਾ। ਅੱਜ ਉਹਨਾਂ ਨੇ ਐਲਾਨ ਕਰ ਦਿੱਤਾ ਕਿ 12 ਮਈ ਤੱਕ ਜਿਹੜੀ ਉਹ ਆਪਣੀ ਕੈਬਨਿਟ ਬਣਾ ਲੈਣਗੇ। ਅਸੀਂ ਉੱਤੇ ਵੀ ਨਜ਼ਰ ਰੱਖਾਂਗੇ ਕਿ ਐਤਕੀ ਇਸ ਕੈਬਨਿਟ 'ਚ ਕਿੰਨੇ ਪੰਜਾਬੀ ਸ਼ਾਮਲ ਹੁੰਦੇ ਨੇ। ਪਰ ਪੱਤੀ ਸਾਹਿਬ, ਜੇ ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਇੱਦਾਂ ਨਹੀਂ ਲੱਗਾ ਕਿ mark carney ਕੋਈ ਸਿਆਸਤ ਦੇ ਵਿੱਚ ਨਵੇਂ ਨੇ। ਉਹਨਾਂ ਨੇ ਕਾਫੀ ਸਖਤ ਰੁਖ ਅਖਤਿਆਰ ਕੀਤਾ ਤੇ ਸਵਾਲਾਂ ਦੇ ਕਾਫੀ ਸਪਸ਼ਟ ਜਵਾਬ ਦਿੱਤੇ। Immigration ਦੇ ਸੰਬੰਧੀ ਅਸੀਂ ਪਹਿਲਾਂ ਹੀ ਇੱਕ ਵੀਡੀਓ ਹੁਣੇ ਅਪਲੋਡ ਕਰਕੇ ਹਟੇ ਹਾਂ, ਸਾਡੇ ਦਰਸ਼ਕ ਉਹ ਦੇਖ ਸਕਦੇ ਆ ਵਿਸਥਾਰ ਦੇ ਵਿੱਚ, ਪਰ ਮੋਟਾ-ਮੋਟਾ ਅਸੀਂ ਇੱਥੇ ਵੀ ਦੱਸ ਦਿੰਦੇ ਹਾਂ ਕਿ ਉਹਨਾਂ ਨੇ ਜਿਹੜੀਆਂ ਪਿਛਲੀ ਸਰਕਾਰ ਨੇ ਪਾਬੰਦੀਆਂ ਲਾਈਆਂ ਸੀ ਮਾਰਕ ਮਿਲਰ immigration ਮੰਤਰੀ ਦੇ ਵੇਲੇ, ਫਿਲਹਾਲ ਉਹਨਾਂ ਨੂੰ ਕੈਰੀ ਔਨ ਕਰਨ ਦਾ ਜਿਹੜਾ ਉਹ ਫੈਸਲਾ ਸੁਣਾਇਆ। ਤੇ ਉਹ ਕਹਿੰਦੇ ਆ ਕਿ ਅਸੀਂ ਕੈਨੇਡਾ ਦੀ ਆਬਾਦੀ ਵਿੱਚ ਜਿਹੜੀ ਟੈਂਪਰੇਰੀ ਲੋਕਾਂ ਦੀ ਗਿਣਤੀ ਆ, ਉਹ ਜਿਹੜੀ ਹੁਣ 7% ਤੋਂ ਉੱਤੇ ਆ, ਉਹਨੂੰ ਅਸੀਂ 2028 ਤੱਕ 5% ਤੱਕ ਲੈ ਕੇ ਆਉਣਾ, ਇਸ ਗੱਲ ਦਾ ਉਹਨਾਂ ਨੇ ਅਹਿਦ ਲਿਆ। ਜਿਹਦਾ ਮਤਲਬ ਇਹ ਆ ਕਿ ਆਉਣ ਵਾਲੇ ਸਮੇਂ ਵਿੱਚ ਹਾਲੇ ਵੀ ਜਿਹੜੇ ਕੈਪ ਲੱਗੇ ਨੇ ਸਟੂਡੈਂਟ ਵੀਜ਼ਾ ਉੱਤੇ ਜਾਂ ਵਰਕ ਪਰਮਿਟ ਉੱਤੇ, ਉਹ ਜਾਰੀ ਰਹਿਣਗੇ। ਪਰ ਪੱਤੀ ਸਾਹਿਬ, ਸਭ ਤੋਂ ਅਹਿਮ ਖਬਰ ਇਹ ਹੈ ਜੀ, ਟੈਰਿਫ ਦੇ ਮੁੱਦੇ ਉੱਤੇ ਕਿ 6 ਮਈ ਨੂੰ ਜਿਹੜੇ ਜਿੱਦਾਂ ਕਿ Trump ਨੇ ਦਾਅਵਾ ਕੀਤਾ ਸੀਗਾ ਕਿ 6 ਮਈ ਨੂੰ ਜਿਹੜੇ mark carney ਨੇ ਉਹ ਅਮਰੀਕਾ ਜਾ ਰਹੇ ਨੇ ਤੇ ਉੱਥੇ ਵਾਈਟ ਹਾਊਸ ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਨਾਲ ਮੁਲਾਕਾਤ ਕਰਨਗੇ। ਸੋ ਕੈਬਨਿਟ ਦੇ ਗਠਨ ਤੋਂ ਪਹਿਲਾਂ ਹੀ ਜਿਹੜੇ ਆ ਉਹ ਸਭ ਤੋਂ ਪਹਿਲਾਂ ਅਮਰੀਕਾ ਜਾ ਰਹੇ ਨੇ। ਜਿਵੇਂ ਆਪਾਂ ਪਹਿਲਾਂ ਵੀ ਸੰਭਾਵਨਾ ਜਤਾਈ ਸੀ ਕਿ ਪਹਿਲਾ ਦੌਰਾ ਉਹਨਾਂ ਦਾ ਅਮਰੀਕਾ ਦਾ ਹੀ ਹੋ ਸਕਦਾ ਆ। ਸੋ ਇਸ ਸੰਬੰਧੀ ਵੀ ਉਹਨਾਂ ਨੇ ਸਖਤ ਰੁਖ ਅਪਣਾਇਆ। ਪੱਤਰਕਾਰਾਂ ਨੇ ਇੱਥੋਂ ਤੱਕ ਵੀ ਪੁੱਛ ਲਿਆ ਵੀ ਤੁਹਾਨੂੰ ਕੋਈ ਇੱਦਾਂ ਦਾ ਡਰ ਤਾਂ ਨਹੀਂ ਲੱਗ ਰਿਹਾ ਵੀ ਜਿਵੇਂ ਉਹਨਾਂ ਨੇ ਉੱਥੇ ਜ਼ੇਲੈਂਸਕੀ ਨਾਲ ਕੀਤੀ ਸੀ ਯੂਕਰੇਨ ਦੇ ਰਾਸ਼ਟਰਪਤੀ ਨਾਲ, ਵੀ ਤੁਹਾਡੇ ਨਾਲ ਵੀ ਉੱਦਾਂ ਦਾ ਵਿਵਹਾਰ ਹੋ ਸਕਦਾ ਆ? ਤਾਂ ਉਹ ਕਹਿੰਦੇ ਵੀ ਮੈਂ ਪੂਰਾ ਪ੍ਰਪੇਅਰ ਹੋ ਕੇ ਚੱਲਿਆ ਤੇ ਮੈਨੂੰ ਆਸ ਹੈ ਵੀ ਇੱਦਾਂ ਦਾ ਕੁਛ ਨਹੀਂ ਹੋਊਗਾ। ਸੋ ਕਾਫੀ ਸਪਸ਼ਟ ਦੱਸਿਆ ਉਹਨਾਂ ਨੇ। ਉਹਨਾਂ ਨੇ ਕਿਹਾ ਕਿ ਟੈਰਿਫ ਦੇ ਮੁੱਦੇ ਤੇ ਅਸੀਂ ਆਪਣੀਆਂ ਸ਼ਰਤਾਂ ਉੱਤੇ ਡੀਲ ਕਰਾਂਗੇ ਤੇ ਹੋਰ ਵੀ ਕਾਫੀ ਸਪਸ਼ਟਤਾ ਨਾਲ ਉਹਨਾਂ ਨੇ ਜਿਹੜੇ ਸੀ ਜਵਾਬ Trump ਨਾਲ ਜੁੜੇ ਹੋਏ ਮੁੱਦਿਆਂ ਉੱਤੇ ਦਿੱਤੇ ਆ। Immigration ਨੂੰ ਲੈ ਕੇ ਆਪਾਂ ਦੱਸ ਚੁੱਕੇ ਹਾਂ ਜੀ, ਤੇ ਇਸ ਦੇ ਨਾਲ ਹੀ ਹੋਰ ਵੀ ਕਾਫੀ ਚੀਜ਼ਾਂ ਦੀ ਗੱਲਬਾਤ ਕੀਤੀ ਹੈ। ਇੱਕ ਹੋਰ ਸਵਾਲ ਬੜਾ ਅਹਿਮ ਐਨਡੀਪੀ ਨੂੰ ਲੈ ਕੇ ਪੁੱਛਿਆ ਗਿਆ ਕਿ ਉਹ ਐਨਡੀਪੀ ਨਾਲ ਕੋਈ ਡੀਲ ਕਰਨਗੇ, ਕਿਉਂਕਿ ਉਹਨਾਂ ਦੀਆਂ ਸੀਟਾਂ ਜਿਹੜੀਆਂ 2-4 ਜਿਹੜੀਆਂ ਉਹ ਥੁੜ ਗਈਆਂ ਮੈਜੋਰਟੀ ਨਾਲੋਂ। ਤਾਂ ਉਹਨਾਂ ਨੇ ਕਿਹਾ ਕਿ ਉਹ ਐਨਡੀਪੀ ਨਾਲ ਕੋਈ ਡੀਲ ਕਰਨ ਨਹੀਂ ਜਾ ਰਹੇ। ਉਹ ਕਹਿੰਦੇ ਕਿ ਇਤਿਹਾਸ ਦੇ ਵਿੱਚ ਸਾਨੂੰ ਸਭ ਤੋਂ ਵੱਧ ਵੋਟਾਂ ਮਿਲੀਆਂ ਨੇ, ਸਾਨੂੰ ਸੀਟਾਂ ਵੀ ਸਾਰਿਆਂ ਨਾਲੋਂ ਵੱਧ ਮਿਲੀਆਂ ਨੇ, ਅਸੀਂ ਆਪਣੇ ਲੈਜਿਸਲੇਸ਼ਨ ਲੈ ਕੇ ਆਵਾਂਗੇ ਤੇ ਮੁੱਦਿਆਂ ਉੱਤੇ ਸਮਰਥਨ ਜਿਹੜਾ ਉਹ ਲਵਾਂਗੇ ਤੇ ਕੋਈ ਪੋਲੀਟੀਕਲ ਡੀਲ ਜਿਹੜੀ ਉਹ ਐਨਡੀਪੀ ਨਾਲ ਨਹੀਂ ਕਰਨਗੇ। ਸੋ ਅੱਜ ਦੀ ਜਿਹੜੀ ਉਹਨਾਂ ਦੀ ਪ੍ਰੈਸ ਕਾਨਫਰੰਸ ਸੀ ਉਹ ਕਾਫੀ ਸਪਸ਼ਟ ਸੀ ਤੇ ਕਾਫੀ ਮੁੱਦਿਆਂ ਉੱਤੇ ਪੱਤੀ ਸਾਹਿਬ ਉਹਨਾਂ ਨੇ ਪੂਰੇ ਜਵਾਬ ਦਿੱਤੇ।
ਜੀ, ਵੱਡੀ ਗੱਲ ਹੈ ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ ਪਹਿਲੀ ਪ੍ਰੈਸ ਕਾਨਫਰੰਸ ਦੇ ਵਿੱਚ, ਇਹਦਾ ਮਤਲਬ ਜਿਹੜੀ ਆਪਣੇ ਪੰਜਾਬੀਆਂ ਦੇ ਲਈ ਸਭ ਤੋਂ ਵੱਧ ਉਤਸੁਕਤਾ ਨਾਲ ਜਾਣਨ ਵਾਲੀ ਗੱਲ ਆ, ਉਹ ਜਿਵੇਂ ਤੁਸੀਂ ਜ਼ਿਕਰ ਕੀਤਾ ਹੈਗਾ ਕਿ ਉਹ ਪਾਬੰਦੀਆਂ ਅਜੇ ਜਾਰੀ ਰਹਿਣਗੀਆਂ, ਯਾਨੀ ਕਿ ਕੋਈ ਬਹੁਤੀ ਵੱਡੀ ਖੁੱਲ੍ਹ ਅਜੇ ਉਹ ਸਟੱਡੀ ਵੀ ਸਟੂਡੈਂਟ ਵੀਜ਼ੇ ਤੇ ਜਾਂ ਉਹ ਮਤਲਬ ਜਿਹੜਾ ਹੈਗਾ ਵਰਕ ਪਰਮਿਟ ਦੇ ਉੱਤੇ ਨਹੀਂ ਦੇਣ ਜਾ ਰਹੇ। ਇੱਕ ਮਨਦੀਪ ਜੀ ਹੋਰ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਜਿਹੜਾ ਪੰਜਾਬੀ ਭਾਈਚਾਰੇ ਦੇ ਆਪਣੇ ਪੰਜਾਬੀ ਮੂਲ ਦੇ 22 ਜਿਹੜੇ ਮੈਂਬਰ ਪਾਰਲੀਮੈਂਟ ਆ ਉਹ ਇਸ ਵਾਰ ਜਿੱਤੇ ਸੀਗੇ, ਤੇ ਤੁਸੀਂ ਉਸ ਦਿਨ ਵੀ ਜ਼ਿਕਰ ਕੀਤਾ ਸੀ ਕਿ ਜਿੱਥੇ ਵੋਟਾਂ ਦਾ ਡਿਫਰੈਂਸ 100, 125, 150 ਦੇ ਆਸ-ਪਾਸ ਹੁੰਦਾ, ਉੱਥੇ ਦੁਬਾਰੇ VOTING ਦੇ ਲਈ ਅਪੀਲ ਕੀਤੀ ਜਾ ਸਕਦੀ ਹੈ। ਹੁਣ ਮੈਨੂੰ ਪਤਾ ਲੱਗਿਆ ਕਿ ਪੰਜਾਬੀ ਮੂਲ ਦਾ ਇੱਕ ਉਮੀਦਵਾਰ ਜਿਹੜਾ ਹੈਗਾ ਉਹ ਦੁਬਾਰੇ VOTING ਦੇ ਵਿੱਚ ਲਗਭਗ 29 ਕੁ ਵੋਟਾਂ ਦੇ ਫਰਕ ਦੇ ਨਾਲ ਹਾਰ ਗਿਆ।
ਜੀ
ਇਹ ਕੀ ਮਸਲਾ ਹੈਗਾ?
ਜੀ ਬਿਲਕੁਲ ਜੀ, ਇਹ ਖਬਰ ਅੰਟਾਰੀਓ ਤੋਂ ਪੱਤੀ ਸਾਹਿਬ ਸਾਹਮਣੇ ਆ ਰਹੀ ਹੈ। ਆਪਾਂ ਪਹਿਲਾਂ ਵੀ ਇਹ ਖਦਸ਼ਾ ਜਤਾਇਆ ਸੀ ਜਿੱਦਣ ਵੋਟਾਂ ਦੇ ਆਪਾਂ ਲਾਈਵ ਰਿਜ਼ਲਟ ਸੁਣਾ ਰਹੇ ਸੀ ਕਿ ਜਿੰਨੀ ਕਲੋਜ਼ ਇਲੈਕਸ਼ਨ ਆ, 2-4 ਸੀਟਾਂ ਫਲਿੱਪ ਹੋ ਸਕਦੀਆਂ ਨੇ ਤੇ ਦੁਬਾਰਾ ਗਿਣਤੀ ਹੋ ਸਕਦੀ ਆ। ਸੋ ਇਹ ਖਬਰ ਜਿਹੜੀ ਆ ਜੀ ਅੰਟਾਰੀਓ ਦਾ ਤੇ ਹਲਕਾ ਹੈਗਾ ਜੀ ਮਿਲਟਨ ਈਸਟ, ਜਿੱਥੇ ਪੰਜਾਬੀ ਸੀਗੇ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਪਰਮ ਗਿੱਲ, ਜਿਨ੍ਹਾਂ ਨੂੰ ਪਹਿਲਾਂ ਜੇਤੂ ਐਲਾਨ ਕੀਤਾ ਸੀਗਾ ਕੁਝ ਵੋਟਾਂ ਦੇ ਫਰਕ ਨਾਲ, ਫਿਰ ਉੱਥੇ ਰੀਕਾਊਂਟਿੰਗ ਹੋਈ ਤੇ ਹੁਣ ਉੱਥੋਂ ਜਿਹੜੇ ਲਿਬਰਲ ਪਾਰਟੀ ਦੇ ਉਮੀਦਵਾਰ ਨੇ ਉਹਨਾਂ ਨੂੰ ਉੱਥੋਂ ਜੇਤੂ ਐਲਾਨ ਦਿੱਤਾ ਜੀ ਸਿਰਫ ਤੇ ਸਿਰਫ 29 ਵੋਟਾਂ ਨਾਲ।
32,130 ਵੋਟਾਂ ਜਿਹੜੀਆਂ ਨੇ ਉਹ ਲਿਬਰਲ ਦੇ ਕੈਂਡੀਡੇਟ ਜਿਹੜੇ ਕ੍ਰਿਸਟੀਨਾ ਨੇ ਉਹਨਾਂ ਨੂੰ ਪਈਆਂ ਨੇ ਤੇ ਕੰਜ਼ਰਵੇਟਿਵ ਦੇ ਜਿਹੜੇ ਉਮੀਦਵਾਰ ਨੇ ਪਰਮ ਗਿੱਲ, ਉਹਨਾਂ ਨੂੰ 32,101 ਵੋਟਾਂ ਪਈਆਂ ਨੇ, ਭਾਵ ਕਿ ਪੱਤੀ ਸਾਹਿਬ ਸਿਰਫ 29 ਵੋਟਾਂ। ਤੇ ਇੱਥੇ ਅਸੀਂ ਫਿਰ ਆਪਣੇ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ ਕਿ ਇੱਥੇ ਹੁਣ ਜੁਡੀਸ਼ੀਅਲ ਰੀਕਾਊਂਟਿੰਗ ਹੋ ਸਕਦੀ ਆ, ਭਾਵ ਕਿ ਇਹਦੇ ਵਿੱਚ ਦੁਬਾਰਾ ਫਿਰ ਵਾਇਆ ਅਦਾਲਤ ਜਿਹੜੀ ਆ ਉਹ ਪਰਮ ਗਿੱਲ ਜਿਹੜਾ ਅਪਲਾਈ ਕਰ ਸਕਦੇ ਨੇ ਤਾਂ ਦੁਬਾਰਾ ਇਹਦੀ ਫਿਰ ਚੰਗੇ ਤਰੀਕੇ ਨਾਲ ਰੀਕਾਊਂਟਿੰਗ ਹੋ ਸਕਦੀ ਹੈ। ਜਿੱਥੇ ਵੋਟਾਂ ਦਾ ਫਰਕ ਬਹੁਤ ਘੱਟ ਹੋਵੇ, ਉੱਥੇ ਤੁਸੀਂ ਜੁਡੀਸ਼ੀਅਲ ਰੀਕਾਊਂਟਿੰਗ ਲਈ ਜਿਹੜਾ ਅਪਲਾਈ ਕਰ ਸਕਦੇ ਹੋ। ਸੋ ਇਹ BC ਦੀਆਂ ਪ੍ਰੋਵਿੰਸ਼ੀਅਲ ਇਲੈਕਸ਼ਨ ਵਿੱਚ ਵੀ ਹੋਈਆਂ ਸੀ ਤੇ ਇੱਥੇ ਵੀ ਮੈਨੂੰ ਉਮੀਦ ਹੈ ਕਿ ਕਿਉਂਕਿ ਹਾਲੇ ਤਾਂ ਅੱਜ ਹੀ ਇਹ ਹੁਣੇ ਜਦੋਂ ਆਪਾਂ ਖਬਰ ਦੱਸ ਰਹੇ ਹਾਂ, ਹੁਣ ਤੋਂ ਕੁਝ ਘੰਟੇ ਪਹਿਲਾਂ ਹੀ ਇਹ ਖਬਰ ਸਾਹਮਣੇ ਆਈ ਹੈ ਕਿ 29 ਵੋਟਾਂ ਦੇ ਫਰਕ ਨਾਲ ਉਹ ਹਾਰ ਗਏ ਨੇ। ਪਰ ਪੱਤੀ ਸਾਹਿਬ, ਇੱਥੇ ਜੁਡੀਸ਼ੀਅਲ ਰੀਕਾਊਂਟ ਜਿਹੜਾ ਉਹ ਹੋ ਸਕਦਾ ਆ ਤੇ ਦੁਬਾਰਾ ਫੇਰ ਮੈਨੂੰ ਲੱਗਦਾ ਕਿ ਜਿਹਨੂੰ ਕਹਿੰਦੇ ਆ ਕਿ ਚੱਜ ਨਾਲ ਫੇਰ ਵੋਟਾਂ ਗਿਣੀਆਂ ਜਾਣਗੀਆਂ। ਹੁਣ ਪੱਤੀ ਸਾਹਿਬ, ਆਪਾਂ ਪੰਜਾਬ ਵੱਲ ਪਰਤਦੇ ਹਾਂ। ਪੰਜਾਬ 'ਚ ਪਾਣੀਆਂ ਦੇ ਮੁੱਦੇ ਉੱਤੇ ਇਸ ਵਕਤ ਬਹੁਤ ਵੱਡੀ ਸਿਆਸਤ ਹੋ ਰਹੀ ਆ। ਲੀਡਰ ਜਿਹੜੇ ਆ ਉਹ, ਜਿਵੇਂ ਤੁਸੀਂ ਕੱਲ੍ਹ ਵੀ ਦੱਸਿਆ ਸੀ, ਕਿ ਸਿਰ ਤੱਕ ਦੇਣ ਦੀਆਂ ਜਿਹੜੀਆਂ ਉਹ ਗੱਲਾਂ ਕਰ ਰਹੇ ਨੇ, ਪਰ ਅਸਲ ਦੇ ਵਿੱਚ ਜਿਹੜਾ ਮਾਮਲਾ ਹੈ ਉਹ ਅਫਸਰ ਜਿਸ ਤਰੀਕੇ ਨਾਲ ਨਜਿੱਠ ਰਹੇ ਨੇ, ਕਿਉਂਕਿ ਇਹ ਕਿਹਾ ਕਿ ਕੱਲ੍ਹ ਗ੍ਰਹਿ ਮੰਤਰਾਲੇ ਕੋਲ ਜਿਹੜੀ ਆ ਮੀਟਿੰਗ ਸੀਗੀ ਜਿੱਥੇ ਹਰਿਆਣੇ ਕੋਲ ਕੋਈ ਦਲੀਲ ਨਹੀਂ ਸੀ ਕਿ ਕਿਉਂ ਉਹ ਵਾਧੂ ਪਾਣੀ ਮੰਗ ਰਿਹਾ। ਉਹ ਹੁਣ ਫਿਰ ਇੱਕ ਨਵਾਂ ਹੀ ਸੱਪ ਕੱਢ ਮਾਰਿਆ ਕਿ ਤੁਸੀਂ ਪਾਣੀ ਲੋਨ ਤੇ ਦੇ ਦਿਓ। ਸੋ ਪੱਤੀ ਸਾਹਿਬ, ਇਹ ਹੋ ਸਕਦਾ ਕਿ ਹਰਿਆਣੇ ਵੱਲੋਂ ਜੇ ਹੁਣ ਮਤਲਬ ਉਹਦਾ ਮਤਲਬ ਇਹ ਸੀਗਾ ਕਿ ਤੁਸੀਂ ਹੁਣ ਲੋਨ ਦੇ ਦਿਓ ਪਾਣੀ ਦਾ, ਜਦੋਂ ਤੁਹਾਨੂੰ ਲੋੜ ਹੋਈ ਫਿਰ ਲੋਨ ਲੈ ਲਿਓ, ਤੇ ਫਿਰ ਜੇ ਹੁਣ ਪਾਣੀ ਹੈ ਨਹੀਂ ਤਾਂ ਫਿਰ ਹਰਿਆਣੇ ਕੋਲ ਲੋਨ ਮੋੜਨ ਲਈ ਮੁੜ ਕੇ ਪਾਣੀ ਕਿੱਥੋਂ ਆ ਜਾਊਗਾ? ਤੇ ਫਿਰ ਪਾਣੀ ਇਹ ਤਾਂ ਹੈ ਨਹੀਂ ਵੀ ਬਾਲਟੀ ਭਰ ਕੇ ਲਿਆ ਕੇ ਫੜਾ ਦੇਣਗੇ, ਪਾਣੀ ਦਾ ਵਹਾਅ ਵੀ ਚਾਹੀਦਾ, ਉੱਧਰੋਂ ਕਿਵੇਂ ਲੈ ਕੇ ਆਉਣਾ, ਇਹਦੇ ਵੀ ਵੱਡੇ ਪ੍ਰਬੰਧ ਚਾਹੀਦੇ ਆ। ਸੋ ਇਹ ਸਾਰਾ ਸਮਝਾਓ, ਚੱਲ ਕੀ ਰਿਹਾ ਤੇ ਇਹ ਹੁਣ ਕੀ ਨਵਾਂ ਫਾਰਮੂਲਾ ਪੇਸ਼ ਕੀਤਾ ਕੇਂਦਰ ਨੇ?
ਦੇਖੋ ਜੀ, ਚੱਲ ਇਹ ਰਿਹਾ ਗਾ ਕਿ ਪੰਜਾਬ ਦਾ ਜਿਹੜਾ ਪਾਣੀਆਂ ਦੇ ਉੱਤੇ ਹੱਕ ਹੈ ਉਹਨੂੰ ਖੋਹਣ ਦੇ ਯਤਨ ਹੋ ਰਹੇ। ਇਹ ਖੋਹਣ ਦੇ ਯਤਨ ਹੁਣੇ ਨਹੀਂ ਹੋ ਰਹੇ, 1966 ਤੋਂ ਹੀ ਚੱਲ ਰਿਹਾ ਹੈ। 1966 ਤੋਂ ਜਦੋਂ ਪੰਜਾਬ ਪੁਨਰਗਠਨ ਐਕਟ ਤਹਿਤ ਪੰਜਾਬ ਦੇ ਪਾਣੀ ਦੀ ਵੰਡ ਕੀਤੀ ਗਈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਲਗਭਗ 60% ਪੰਜਾਬ ਦੀ ਹਿੱਸੇਦਾਰੀ ਬਣੀ ਔਰ ਪੰਜਾਬ ਦੇ ਇੰਜੀਨੀਅਰ ਉੱਥੇ ਲਾਉਣ ਦੀ ਗੱਲ ਚੱਲੀ, ਤਾਂ ਉਦੋਂ ਬਾਅਦ ਹੌਲੀ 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 ਮਤਲਬ ਚਾਹੇ ਕਾਂਗਰਸ ਦੀਆਂ ਸਰਕਾਰਾਂ ਸੈਂਟਰ ਦੇ ਵਿੱਚ ਰਹੀਆਂ, ਚਾਹੇ ਭਾਜਪਾ ਦੀਆਂ ਸਰਕਾਰਾਂ ਸੈਂਟਰ ਦੇ ਵਿੱਚ ਰਹੀਆਂ, ਪੰਜਾਬ ਦੀ ਹੱਕ ਜਤਾਈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਜਿਹੜੀ ਉਹ ਲਗਾਤਾਰ ਮੰਗ ਕੀਤੀ ਜਾ ਰਹੀ ਹੈ। ਹੁਣ ਵੀ ਮਸਲਾ ਇਹ ਹੈ ਕਿ ਹਰਿਆਣੇ ਨੂੰ ਜਿੰਨਾ ਪਾਣੀ ਬਣਦਾ ਸੀ 21 ਮਈ ਤੱਕ ਦਾ, ਉਹ ਉਦੋਂ ਪਹਿਲਾਂ ਹੀ ਆਪਣਾ ਪਾਣੀ ਆਲਰੇਡੀ ਜਿਹੜਾ ਗਾ ਉਹ ਲੈ ਚੁੱਕਿਆ। ਹੁਣ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ 8500 ਕਿਊਸੈਕ ਐਕਸਟਰਾ ਪਾਣੀ, ਹਾਲਾਂਕਿ 4000 ਕਿਊਸੈਕ ਐਕਸਟਰਾ ਪਾਣੀ ਆਲਰੇਡੀ ਜਾ ਰਿਹਾ ਹੈ, ਇਹ ਨਹੀਂ ਹੈ ਕਿ ਜਾ ਨਹੀਂ ਰਿਹਾ। ਤੱਥਾਂ ਦੇ ਆਧਾਰ ਦੇ ਉੱਤੇ ਪੰਜਾਬ ਦੇ ਜਿਹੜੇ ਅਫਸਰ ਨੇ, ਕ੍ਰਿਸ਼ਨ ਕੁਮਾਰ IAS ਅਫਸਰ ਸੀ, ਪਹਿਲਾਂ DGSE ਜਦੋਂ ਉਹ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਸੀ ਉਦੋਂ ਬਹੁਤ ਚਰਚਾ 'ਚ ਰਹੇ ਨੇ, ਉਦੋਂ ਅਧਿਆਪਕਾਂ ਦੇ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਵਿਰੋਧ ਵੀ ਜਿਹੜਾ ਉਹ ਚੱਲਦਾ ਰਿਹਾ ਗਾ। ਲੇਕਿਨ ਕ੍ਰਿਸ਼ਨ ਕੁਮਾਰ ਨੇ ਜਿਸ ਢੰਗ ਦੇ ਨਾਲ ਤੱਥਾਂ ਸਹਿਤ ਇਹ ਗੱਲ ਰੱਖੀ ਆ ਉੱਥੇ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ ਦੇ ਵਿੱਚ, ਉਹ ਆਪਣੇ ਆਪ ਦੇ ਵਿੱਚ ਮਤਲਬ ਇਹ ਸਾਬਤ ਕਰਦੀ ਹੈ ਕਿ ਪੰਜਾਬ ਦੇ ਨਾਲ ਧੱਕੇਸ਼ਾਹੀ ਹੈ ਜਿਹੜੀ ਉਹ ਹੋ ਰਹੀ ਹੈ। ਉੱਥੇ ਕਿਸੇ ਵੀ ਅਫਸਰ ਨੂੰ ਦਲੀਲ ਦੇ ਨਾਲ ਜਿਹੜੀ ਹੈ ਪੰਜਾਬ ਦੇ ਜਿਹੜੇ ਫੈਕਟ ਸੀ ਉਹ ਰੱਦ ਨਹੀਂ ਕਰ ਸਕਦਾ। ਹਾਂ, ਇੰਨਾ ਜ਼ਰੂਰ ਹੈ ਕਿ ਪੋਲੀਟੀਕਲ ਪ੍ਰੈਸ਼ਰ ਪਾ ਕੇ ਹਰਿਆਣੇ ਨੂੰ ਪਾਣੀ ਦੇਣ ਦਾ ਫੈਸਲਾ ਗਾ ਜਿਹੜਾ ਉਹ ਇਹਨਾਂ ਨੇ ਵਾਧੂ ਕਰਵਾ ਲਿਆ। ਉਹਦੇ 'ਚ ਹੁਣ ਪੰਜਾਬ ਦੀਆਂ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਕੱਲ੍ਹ ਸਰਬ ਪਾਰਟੀ ਮੀਟਿੰਗ ਕੀਤੀ। ਸਰਬ ਪਾਰਟੀ ਮੀਟਿੰਗ ਦੇ ਵਿੱਚ ਸਾਰੀਆਂ ਹੀ ਪੰਜਾਬ ਦੀਆਂ ਪੋਲੀਟੀਕਲ ਪਾਰਟੀ ਜਿਹੜੀਆਂ ਪਹੁੰਚੀਆਂ, ਜਿਵੇਂ ਆਮ ਆਦਮੀ ਪਾਰਟੀ, ਉਹਦੇ ਤਾਂ ਮੁੱਖ ਮੰਤਰੀ ਵੀ ਸੀ ਭਗਵੰਤ ਮਾਨ ਸੀਗੇ, ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਵੀ ਸੀਗੇ, ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਵੀ ਸੀ। ਹਾਲਾਂਕਿ ਪ੍ਰਧਾਨ ਹੈਗੇ ਕਿ ਨਹੀਂ ਹੈਗੇ ਇਹ ਵੀ ਇੱਕ ਇਸ਼ੂ ਹੈ, ਕਿਉਂਕਿ ਉਹਨਾਂ ਨੇ ਅਸਤੀਫਾ ਦੇਤਾ ਸੀ, ਉਹ ਅਸਤੀਫਾ ਐਕਸੈਪਟ ਹੋਇਆ ਨਹੀਂ, ਉਹ ਕਿਵੇਂ ਚੱਲੀ ਜਾਂਦਾ ਇੰਨਾ ਚਿਰ ਇਹ ਨਹੀਂ ਪਤਾ। ਖੈਰ, ਉਹ ਜਿਹੜਾ ਉੱਥੇ ਸ਼ਾਮਲ ਹੋਏ ਬੀਜੇਪੀ ਦੇ ਪ੍ਰਧਾਨ ਦੀ ਹੈਸੀਅਤ ਦੇ ਵਿੱਚ, ਤਾਂ ਮਤਲਬ ਬੀਜੇਪੀ ਦਾ ਪ੍ਰਧਾਨ ਵੀ ਸੀਗਾ। ਕਾਂਗਰਸ ਪਾਰਟੀ ਦੇ ਦੋ ਵੱਡੇ ਸੀਨੀਅਰ ਲੀਡਰ ਜਿਹੜੇ ਉਹ ਹਾਜ਼ਰ ਸੀ ਉੱਥੇ। ਹਾਲਾਂਕਿ ਕਾਂਗਰਸ ਦੇ ਪੰਜਾਬ ਦੇ ਦੋ ਹੀ ਵੱਡੇ ਲੀਡਰ ਨੇ, ਦੋਨੇ ਉੱਥੇ ਗੈਰ ਹਾਜ਼ਰ। ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਵੀ ਉੱਥੇ ਗੈਰ ਹਾਜ਼ਰ ਸੀ, ਵਿਰੋਧੀ ਧਿਰ ਦਾ ਲੀਡਰ ਪ੍ਰਤਾਪ ਸਿੰਘ ਬਾਜਵਾ ਵੀ ਉੱਥੇ ਗੈਰ ਹਾਜ਼ਰ ਸੀ। ਇਹ ਕਾਂਗਰਸ ਦੇ ਲਈ ਜਿਹੜੀ ਉਹ ਨਮੋਸ਼ੀ ਵਾਲੀ ਗੱਲ ਸੀ। ਸ਼੍ਰੋਮਣੀ ਅਕਾਲੀ ਦਲ ਦੇ ਦੋ ਵੱਡੇ ਲੀਡਰ ਉੱਥੇ ਭੂੰਦੜ ਸਾਹਿਬ ਤੇ ਦਲਜੀਤ ਸਿੰਘ ਚੀਮਾ ਹਾਜ਼ਰ ਸੀ। ਹਾਲਾਂਕਿ ਪੰਜਾਬ ਦੇ ਪਾਣੀਆਂ ਦੇ ਲੰਬੜਦਾਰ ਕਹਾਉਣ ਵਾਲੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਪ੍ਰਧਾਨ, ਜਿਹੜੇ ਇੱਥੋਂ ਦੀ ਖੇਤਰੀ ਪਾਰਟੀ ਨੂੰ ਬਿਲੋਂਗ ਕਰਦੇ ਆ, ਪੰਜਾਬ ਦੀ ਇੱਕ ਪੁਰਾਣੀ ਖੇਤਰੀ ਪਾਰਟੀ ਆ ਜਿਹੜੀ 100 ਸਾਲ ਤੋਂ ਪੁਰਾਣਾ ਇਤਿਹਾਸ ਆ, ਉਹਦੇ ਪ੍ਰਧਾਨ ਗੈਰ ਹਾਜ਼ਰ ਸੀ। ਫਿਰ ਵੀ ਉਹਨਾਂ ਦੇ ਨੁਮਾਇੰਦੇ ਹਾਜ਼ਰ। ਤਾਂ ਉਹ ਸਰਬ ਪਾਰਟੀ ਮੀਟਿੰਗ ਦੇ ਵਿੱਚ ਜਿਹੜੀ 2.5 ਘੰਟੇ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਚੱਲੀ ਦੱਸੀ ਜਾਂਦੀ ਹੈ, ਉਹਦੇ ਵਿੱਚ ਸਾਰੀਆਂ ਹੀ ਪਾਰਟੀਆਂ ਨੇ ਇਕਜੁੱਟਤਾ ਦੇ ਨਾਲ ਪੰਜਾਬ ਨਾਲ ਖੜਨ ਦਾ ਫੈਸਲਾ ਤਾਂ ਲੈ ਲਿਆ। ਪਰ ਮਨਦੀਪ ਜੀ, ਨਾਲ ਮਸਲਾ ਇਹ ਵੀ ਹੈ ਕਿ ਅੱਜ ਹਰਿਆਣੇ ਨੇ ਸਰਬ ਪਾਰਟੀ ਮੀਟਿੰਗ ਬੁਲਾ ਲਈ ਹੈ ਪਾਣੀਆਂ ਦੇ ਮਸਲੇ ਦੇ ਉੱਤੇ, ਔਰ ਇਹ ਮਤਲਬ ਇੱਕ ਹਿਸਾਬ ਦੀ ਹੈਰਾਨੀਜਨਕ ਗੱਲ ਵੀ ਹੈ ਔਰ ਇਹ ਮੋਰਲ ਤੌਰ ਦੇ ਉੱਤੇ ਠੀਕ ਵੀ ਨਹੀਂ ਕਿ ਪੰਜਾਬ ਦੇ ਵਿੱਚ ਭਾਜਪਾ ਕਹਿ ਰਹੀ ਹੈ ਕਿ ਪਾਣੀਆਂ ਤੇ ਪੰਜਾਬ ਦਾ ਹੱਕ ਹੈ, ਹਰਿਆਣਾ ਧੱਕਾ ਕਰ ਰਿਹਾ। ਅੱਜ ਜਦੋਂ ਭਾਜਪਾ ਵੀ ਕਾਂਗਰਸ ਵੀ, ਮੈਂ ਬਰਾਬਰ ਹੀ ਰੱਖੂੰਗਾ, ਆਮ ਆਦਮੀ ਪਾਰਟੀ ਔਰ ਪੰਜਾਬ ਦੇ ਵਿੱਚ ਖੜ ਕੇ ਸਰਬ ਪਾਰਟੀ ਮੀਟਿੰਗ ਦੇ ਵਿੱਚ ਕਹਿੰਦੇ ਨੇ ਕਿ ਪੰਜਾਬ ਨਾਲ ਧੱਕਾ ਹੋ ਰਿਹਾ ਹੈ। ਨੈਸ਼ਨਲ ਲੈਵਲ ਦੀਆਂ ਜਿੰਨੀਆਂ ਪਾਰਟੀਆਂ, ਪੰਜਾਬ ਦਾ ਪਾਣੀਆਂ ਤੇ ਹੱਕ ਆ, ਅਸੀਂ ਪੰਜਾਬ ਲਈ ਕੁਰਬਾਨੀ ਦੇਣ ਲਈ ਤਿਆਰ ਆ। ਜਾਖੜ ਹੋਰੀ ਵੀ ਕਹਿੰਦੇ ਵੀ ਅਸੀਂ ਪੰਜਾਬੀ ਆ, ਅਸੀਂ ਖੜਾਂਗੇ ਪੰਜਾਬ ਨਾਲ। ਲੇਕਿਨ ਉਹਨਾਂ ਦੀ ਹੀ ਪਾਰਟੀ ਅੱਜ ਹਰਿਆਣੇ 'ਚ ਸਰਬ ਪਾਰਟੀ ਮੀਟਿੰਗ ਸੱਦ ਰਹੀ ਆ ਔਰ ਉੱਥੇ ਇਹ ਪਾਰਟੀਆਂ ਕਹਿਣਗੀਆਂ ਕਿ ਅਸੀਂ ਹਰਿਆਣੇ ਦੇ ਨਾਲ ਆ, ਹਰਿਆਣੇ ਮਤਲਬ ਪਾਣੀ ਮਿਲਣਾ ਚਾਹੀਦਾ। ਹੋ ਸਕਦਾ ਪਰਸੋਂ ਨੂੰ ਦਿੱਲੀ 'ਚ ਮੀਟਿੰਗ ਸੱਦ ਲੈਣ, ਉੱਥੇ ਕਹਿਣਗੇ ਅਸੀਂ ਦਿੱਲੀ ਨਾਲ ਆ। ਪਾਰਟੀ ਇੱਕੋ ਹੀ ਹੈ, ਮਤਲਬ ਪਾਰਟੀ ਦਾ ਸਿਧਾਂਤਕ ਸਟੈਂਡ ਹੁੰਦੇ ਨੇ। ਹੁਣ ਤੁਸੀਂ ਕੈਨੇਡਾ ਦੀ ਗੱਲ ਕਰਕੇ ਹਟੇ ਹੋ, ਮਤਲਬ ਉੱਥੇ ਦੇ ਪੋਲੀਟੀਕਲ ਲੀਡਰਾਂ ਦੇ ਸਿਧਾਂਤਕ ਸਟੈਂਡ ਨੇ ਨਾ ਵੱਖ-ਵੱਖ ਇਸ਼ੂਜ਼ ਦੇ ਉੱਤੇ। ਇਹ ਕਿਹੜਾ ਸਿਧਾਂਤਕ ਸਟੈਂਡ ਆ ਵੀ ਪੰਜਾਬ ਦੇ ਵਿੱਚ ਖੜ ਕੇ ਪੰਜਾਬ ਦੀ ਗੱਲ ਕਰਦੇ ਹੋ ਔਰ ਉਹੀ ਪਾਰਟੀ ਦਾ ਲੀਡਰ ਹਰਿਆਣੇ 'ਚ ਜਾ ਕੇ ਹਰਿਆਣੇ ਦੀ ਗੱਲ ਕਰ ਦੂ, ਦਿੱਲੀ ਜਾ ਕੇ ਦਿੱਲੀ ਦੀ ਕਰ ਦੂ? ਤੇ ਲੋਕਾਂ ਨੂੰ ਮੂਰਖ ਸਮਝਦੇ ਨੇ। ਤੋ ਇਹ ਗੱਲ ਤਾਂ ਦੇਖੋ ਚੰਗਾ ਪਹਿਲੂ ਹੈ।
ਦੇ ਮਸਲੇ ਤੇ ਇਕਜੁੱਟ, ਇਹ ਚੰਗੀ ਗੱਲ ਹੈ। ਔਰ ਇਹ ਵੀ ਚੰਗਾ ਸੰਕੇਤ ਹੈ ਕਿ ਸਰਬ ਪਾਰਟੀ ਮੀਟਿੰਗ ਦੇ ਵਿੱਚ ਇਹਨਾਂ ਨੇ ਇਕਜੁੱਟਤਾ ਜ਼ਾਹਰ ਕੀਤੀ ਆ। ਹਾਲਾਂਕਿ ਸੁਨੀਲ ਜਾਖੜ ਹੋਰਾਂ ਨੇ ਇਹ ਵੀ ਇੱਕ ਉੱਥੇ ਗੱਲ ਲਿਆਂਦੀ ਸੀ ਕਿ ਕਿਉਂ ਨਾ ਆਪਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਨੂੰ ਮਿਲ ਲਈਏ, ਸਾਰੇ ਮਸਲੇ ਹੱਲ ਕਰ ਦੇਣਗੇ ਉਹ। ਹਾਲਾਂਕਿ ਉਹਨਾਂ ਦੇ ਕਿਹੜਾ ਧਿਆਨ 'ਚ ਨਹੀਂ ਹੈ, ਐਡਾ ਵੱਡਾ ਇਸ਼ੂ ਕ੍ਰੀਏਟ ਹੋ ਗਿਆ ਔਰ ਐਡਾ ਵੱਡਾ ਮਸਲਾ ਇਹ ਨਹੀਂ ਹੋ ਸਕਦਾ ਕਿ ਪ੍ਰਧਾਨ ਮੰਤਰੀ ਦੇ ਧਿਆਨ 'ਚ ਨਾ ਹੋਵੇ। ਤਾਂ ਬੀਜੇਪੀ ਅਸਲ ਦੇ ਵਿੱਚ ਜਿਹੜੀ ਹੈਗੀ ਪੰਜਾਬ ਦੇ ਨਾਲ ਧੱਕੇਸ਼ਾਹੀ ਕਰ ਰਹੀ ਹੈ। ਹਾਲਾਂਕਿ ਪਹਿਲਾਂ ਕਾਂਗਰਸ ਕਰਦੀ ਰਹੀ ਹੈ, ਜੋ ਕਾਂਗਰਸ ਦੀ ਸੱਤਾ ਸੀ, ਪਰ ਇਹਦੇ ਵਿੱਚ ਪੰਜਾਬੀਆਂ ਨੂੰ ਇਕਜੁੱਟ ਹੋਣਾ ਚਾਹੀਦਾ ਜੀ। ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਪੰਜਾਬ ਦੇ ਪਾਣੀਆਂ ਦੇ ਮਸਲੇ ਤੇ ਚੇਤਨਤਾ ਹੋਣੀ ਚਾਹੀਦੀ, ਇਕਜੁੱਟਤਾ ਹੋਣੀ ਚਾਹੀਦੀ ਜੀ।
ਜੀ, ਇਹਦੇ ਨਾਲ ਹੀ ਪੱਤੀ ਸਾਹਿਬ, ਆਪਾਂ ਗੱਲ ਕਰ ਰਹੇ ਸੀਗੇ ਪਾਣੀਆਂ ਦੇ ਰਾਖਿਆਂ ਦੀ, ਤੇ ਕੈਪਟਨ ਅਮਰਿੰਦਰ ਸਿੰਘ ਵੀ ਆਪਣੇ ਆਪ ਨੂੰ ਪਾਣੀ ਦੇ ਰਾਖੇ ਕਹਾਉਂਦੇ ਆ। ਕੱਲ੍ਹ ਭਗਵੰਤ ਮਾਨ ਸਾਹਿਬ ਨੇ ਵੀ ਇੱਕ ਰੀਲ ਜਿਹੜੀ ਆ ਉਹ AI ਨਾਲ ਬਣਾ ਕੇ ਪਾਈ ਆ, ਜਿਹਦੇ ਵਿੱਚ ਉਹ ਡੈਮ ਹੈ ਜਿਹੜਾ ਉਹਦਾ ਲੀਵਰ ਜਿਹੜਾ ਹੈ ਸੱਟਦੇ ਨਜ਼ਰ ਆ ਰਹੇ ਨੇ, ਬੜੇ ਅੱਖਾਂ ਨਾਲ ਗੁੱਸੇ ਨਾਲ ਭਰੀਆਂ ਹੋਈਆਂ ਨੇ, ਤੇ ਪਾਣੀਆਂ ਦਾ ਰਾਖਾ ਉਹਨਾਂ ਨੇ ਵੀ ਅਵਾਰਡ ਲੈ ਲਿਆ। ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੇ ਜਿਹੜਾ ਉਹ ਇੱਕ ਇਹ ਅਵਾਰਡ ਲਿਆ ਹੋਇਆ, ਤੇ ਕੱਲ੍ਹ ਉਹਨਾਂ ਨੇ ਫੋਟੋ ਵੀ ਪੋਸਟ ਕਰਤੀ ਇੱਕ ਕਿ ਉਹਨਾਂ ਨੇ ਨੱਡਾ ਸਾਹਿਬ ਨਾਲ ਮੁਲਾਕਾਤ ਕੀਤੀ ਆ ਤੇ ਉਹਨਾਂ ਨੇ ਪੰਜਾਬ ਦੇ ਹੋਰ ਮੁੱਦਿਆਂ ਸਮੇਤ ਤੇ ਸਿਕਿਉਰਿਟੀ ਨੂੰ ਲੈ ਕੇ ਡਿਸਕਸ਼ਨ ਕੀਤੀ ਆ। ਵੈਸੇ ਤਾਂ ਕੈਪਟਨ ਸਾਹਿਬ ਹਮੇਸ਼ਾ ਆਰਾਮ ਫਰਮਾਉਂਦੇ ਨੇ, ਪਰ ਕਦੇ ਤਾਂ ਇੱਕ ਅੱਧੀ ਮੀਟਿੰਗ ਕਰਕੇ ਉਹ ਜਿਹੜਾ ਆਪਣੀ ਦਿਖਾ ਦਿੰਦੇ ਆ ਵੀ ਮੈਂ ਵੀ ਕੁਛ ਨਾ ਕੁਛ ਕਰਦਾ ਆ, ਪਰ ਉਹਨਾਂ ਨੇ ਕਿਤੇ ਵੀ ਹੈਡਲਾਈਨ 'ਚ ਇਹ ਨਹੀਂ ਲਿਖਿਆ ਵੀ ਮੈਂ ਪੰਜਾਬ ਦੇ ਪਾਣੀਆਂ ਦੀ ਵੀ ਗੱਲਬਾਤ ਕੀਤੀ ਆ ਨੱਡਾ ਸਾਹਿਬ ਨਾਲ। ਤੇ ਸਿਕਿਉਰਿਟੀ ਦੀ ਗੱਲ ਤਾਂ ਹੋ ਗਈ, ਉਹ ਵੀ ਮੰਨਦੇ ਆ ਬਹੁਤ ਸੀਰੀਅਸ ਇਸ਼ੂ ਅੱਜ ਕੱਲ੍ਹ ਚੱਲ ਰਹੇ ਨੇ, ਪਰ ਪਾਣੀਆਂ ਦਾ ਮੁੱਦਾ ਜਿਹੜਾ ਚੱਲ ਰਿਹਾ ਉਹਦੇ ਉੱਤੇ ਕੈਪਟਨ ਸਾਹਿਬ ਨੇ ਵੀ ਕੋਈ ਸ਼ਬਦ ਨਹੀਂ ਬੋਲਿਆ। ਤੇ ਦੂਜੀ ਗੱਲ ਇੱਕ ਹੋਰ ਦੱਸ ਦਿਓ ਜੀ ਕਿ ਜਿਹੜਾ ਸੈਸ਼ਨ ਬੁਲਾਇਆ ਗਿਆ, ਜੋ ਸਰਕਾਰ ਨੇ ਐਲਾਨ ਕੀਤਾ, ਕਿ ਉਹਦੇ ਲਈ ਮਨਜ਼ੂਰੀ ਮਿਲ ਗਈ ਹੈ?
ਜੀ ਦੇਖੋ ਜੀ, ਜਿਹੜੀ ਪਹਿਲਾਂ ਤਾਂ ਪਾਣੀਆਂ ਦੇ ਰਾਖੇ ਵਾਲੀ ਗੱਲ ਹੈ, ਪਾਣੀ ਪੰਜਾਬ ਦਾ ਸ਼ੁਰੂ ਤੋਂ ਹੀ ਜਿਹੜਾ ਉਹ ਲੁੱਟਿਆ ਜਾ ਰਿਹਾ ਔਰ ਇਹਦੇ 'ਚ ਰਾਖੇ ਰੂਖਾਂ ਵਾਲੀ ਗੱਲ ਕੋਈ ਨਹੀਂ ਹੈ, ਸਿਰਫ ਬਿਆਨ ਦੇਣ ਦੀ ਗੱਲ। ਮਤਲਬ ਇਹ ਗੱਲਾਂ ਹੁਣ ਪੰਜਾਬ ਦੇ ਸਾਰੇ ਲੀਡਰ, ਕੱਲ੍ਹ ਵੀ ਆਪਾਂ ਜ਼ਿਕਰ ਕੀਤਾ ਸੀ, ਅਸੀਂ ਬੂੰਦ ਪਾਣੀ ਦੀ ਨਹੀਂ ਜਾਣ ਦਿੰਦੇ, ਅਸੀਂ ਸਿਰ ਦੇ ਦਿਆਂਗੇ, ਪਾਣੀ ਨਹੀਂ ਦਿੰਦੇ। ਪਾਣੀ ਤਾਂ ਜਾ ਰਿਹਾ, ਤੁਸੀਂ ਕਿਹੜਾ ਰੋਕ ਲਿਆ? 4000 ਕਿਊਸਿਕ ਪਾਣੀ ਤਾਂ ਜਾ ਰਿਹਾ ਆਲਰੇਡੀ, ਹਰਿਆਣੇ ਨੂੰ ਵਾਧੂ ਪਾਣੀ ਆਲਰੇਡੀ ਜਾ ਰਿਹਾ। ਪਾਣੀ ਮਤਲਬ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਡਿਪੈਂਡੈਂਸੀ ਤਾਂ ਅਸੀਂ ਟਿਊਬਵੈੱਲਾਂ ਦੇ ਉੱਤੇ ਆ। ਅਸੀਂ ਤਾਂ ਮਤਲਬ ਇਹ ਪਾਣੀਆਂ ਦੇ ਰਾਖੇ ਦੇ ਤੌਰ ਦੇ ਉੱਤੇ ਪ੍ਰਕਾਸ਼ ਸਿੰਘ ਬਾਦਲ ਕਹਿੰਦਾ ਦੇਖੋ ਜੀ ਮੈਂ ਮੁਫਤ ਬਿਜਲੀ ਦਿੱਤੀ ਮੋਟਰਾਂ ਨੂੰ, ਕੈਪਟਨ ਅਮਰਿੰਦਰ ਕਹਿੰਦਾ ਮੈਂ ਦਿੱਤੀ, ਭਗਵੰਤ ਮਾਨ ਉਦੋਂ ਗਾਹਾਂ ਜਾਂਦਾ ਇੱਕ ਸਟੈਪ, ਕਹਿੰਦਾ ਮੁਫਤ ਵੀ ਦਿੱਤੀ ਵੱਧ ਵੀ ਦਿੱਤੀ, ਹਨਾ। ਧਰਤੀ ਚੋਂ ਪਾਣੀ ਕੱਢਣ ਦੀ ਮਤਲਬ ਖੁੱਲ੍ਹ ਦੇ ਕੇ, ਮੁਫਤ ਬਿਜਲੀ ਦੇ ਕੇ ਨਹਿਰੀ ਪਾਣੀ ਦੇ ਬਦਲ ਦੇ ਤੌਰ ਦੇ ਉੱਤੇ ਪੇਸ਼ ਕਰ ਰਹੇ ਨੇ। ਅਸੀਂ ਨਹਿਰੀ ਪਾਣੀ ਕਿੰਨਾ ਦਿੱਤਾ ਪੰਜਾਬ ਦੇ ਕਿਹੜੇ, ਮਤਲਬ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਸੀ ਟੇਲਾਂ ਤੱਕ ਪਾਣੀ ਪਹੁੰਚਾ ਦਿੱਤਾ।
ਠੀਕ ਹੈ, ਔਰ ਕਿੰਨੇ ਪਿੰਡਾਂ 'ਚ ਟੇਲਾਂ ਤੱਕ ਪਾਣੀ ਪਹੁੰਚਿਆ? ਸਾਡਾ ਪਿੰਡ ਟੇਲਾਂ ਤੇ ਅਜੇ ਤੱਕ ਪਾਣੀ ਨਹੀਂ ਆਇਆ। ਔਰ ਬਹੁਤ ਸਾਰੇ ਪੰਜਾਬ ਦੇ ਪਿੰਡ ਨੇ, ਤੋਂ 3.5 ਸਾਲ ਦੇ ਵਿੱਚ ਟੇਲਾਂ ਤੱਕ ਪਾਣੀ ਪਹੁੰਚਾਉਣ ਦੀਆਂ ਗੱਲਾਂ ਨੇ ਜਿਹੜੀਆਂ ਉਹ ਹਵਾ ਤੇ ਹਵਾਈ ਹੋ ਗਈ। ਤੋ ਇਸ ਕਰਕੇ ਪਾਣੀਆਂ ਦੇ ਰਾਖੇ ਵਾਲੀ ਗੱਲ ਫੇਰ ਹੀ ਹੋਊਗੀ ਜੇ ਪੰਜਾਬ ਦੇ ਵਿੱਚ ਟਿਊਬਵੈਲਾਂ ਦੇ ਉੱਤੇ ਡਿਪੈਂਡੈਂਸੀ ਦੀ ਥਾਂ ਦੇ ਉੱਤੇ ਜਿਹੜੀ ਨਿਰਭਰਤਾ ਹੈਗੀ ਉਹ ਨਹਿਰੀ ਪਾਣੀ ਦੇ ਉੱਤੇ, ਨਹਿਰੀ ਪਾਣੀ ਦੇ ਨਾਲ ਸਿੰਚਾਈ, ਫਿਰ ਤਾਂ ਪਾਣੀਆਂ ਦੇ ਰਾਖੇ ਦੀ ਗੱਲ ਕਰਾਂਗੇ। ਲੇਕਿਨ ਇਹ ਮਤਲਬ ਮੈਂ ਰੀਲਾਂ ਪਾ ਕੇ ਜਾਂ ਅਵਾਰਡ ਲੈ ਕੇ ਵਾਲੀ ਗੱਲ। ਸੈਕੰਡ ਜਿਹੜੀ ਤੁਸੀਂ ਗੱਲ ਕੀਤੀ ਕਿ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੈਗਾ ਜਿਹੜਾ ਉਹ ਸੋਮਵਾਰ ਨੂੰ 5 ਮਈ ਨੂੰ ਪਾਣੀਆਂ ਦੇ ਮਸਲੇ ਤੇ ਬੁਲਾ, ਉਹਦੇ ਬਾਰੇ ਕਿਆਸ ਰਹੀਆਂ ਸੀ ਕਿ ਕੀ ਗਵਰਨਰ ਸਾਹਿਬ ਉਹਨੂੰ ਮਾਨਤਾ ਦੇਣਗੇ, ਕਿਉਂਕਿ ਪਿਛਲੀ ਵਾਰ ਜਦੋਂ 3 ਦਿਨ ਦਾ ਇੱਕ ਵੱਖਰੇ ਇਸ਼ੂ ਦੇ ਉੱਤੇ ਸਪੈਸ਼ਲ ਸੈਸ਼ਨ ਬੁਲਾਇਆ ਸੀ, ਉਦੋਂ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਸੀ, ਉਦੋਂ ਮਾਨਤਾ ਨਹੀਂ ਸੀ ਮਿਲੀ, ਸੈਸ਼ਨ ਵਿਚਾਲੇ ਉਠਾਉਣਾ ਪਿਆ ਸੀ। ਹੁਣ ਐਤਕੀ ਜਿਹੜੀ ਆ ਸੋਮਵਾਰ ਨੂੰ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਸਪੈਸ਼ਲ ਸੱਦਿਆ, ਉਹਦੇ ਲਈ ਮਾਨਤਾ ਬਕਾਇਦਾ ਤੌਰ ਦੇ ਉੱਤੇ ਗੁਲਾਬ ਚੰਦ ਕਟਾਰੀਆ ਜੀ ਜਿਹੜੇ ਪੰਜਾਬ ਦੇ ਗਵਰਨਰ ਨੇ ਉਹਨਾਂ ਨੇ ਦੇ ਦਿੱਤੀ। ਔਰ ਭਗਵੰਤ ਮਾਨ ਹੋਰਾਂ ਨੇ ਕੱਲ੍ਹ ਇਹ ਵੀ ਕਿਹਾ ਸੀ ਕਿ ਸਾਰੀਆਂ ਪਾਰਟੀਆਂ ਨੂੰ ਉੱਥੇ ਬੋਲਣ ਦਾ ਮੌਕਾ ਮਿਲੂਗਾ, ਟਾਈਮ ਦੇਵਾਂਗੇ। ਉਹਦੇ ਚ ਦੋ ਚੀਜ਼ਾਂ ਜਿਹੜੀਆਂ ਆ ਸਕਦੀਆਂ, ਕੇਂਦਰ ਸਰਕਾਰ ਖਿਲਾਫ ਮਤਾ ਆ ਸਕਦਾ, ਹਰਿਆਣਾ ਸਰਕਾਰ ਖਿਲਾਫ ਮਤਾ ਆ ਸਕਦਾ, ਪੰਜਾਬ ਦੇ ਪਾਣੀਆਂ ਦੀ ਰਾਖੀ ਦਾ ਮਤਾ ਆ ਸਕਦਾ। ਹੁਣ ਇਹਦੇ ਤੇ ਬੀਜੇਪੀ ਦਾ ਸਟੈਂਡ ਕੀ ਰਹਿੰਦਾ ਹੈਗਾ ਇਹ ਦੇਖਣਾ ਹੋਊਗਾ ਕਿ ਉਹ ਬਾਹਰੀ ਗੱਲਾਂ ਕਰਦੇ ਨੇ ਵਿਧਾਨ ਸਭਾ ਤੋਂ ਜਾਂ ਅੰਦਰ ਵੀ ਪੱਖ ਦੇ ਵਿੱਚ ਸਟੈਂਡ ਲੈਂਦੇ ਨੇ। ਸੋ ਇਹ ਮਸਲਾ ਗਾ ਜਿਹੜਾ ਭਾਵੇਂ ਇਹਦਾ ਕੋਈ ਬਹੁਤਾ ਅਸਰ ਨਹੀਂ ਹੋਣ ਵਾਲਾ, ਪੰਜਾਬ ਵਿਧਾਨ ਸਭਾ ਜੇ ਮਤਾ ਪਾ ਵੀ ਦੇਊਗੀ ਤਾਂ ਵੀ ਇਹ ਨਹੀਂ ਹੈ ਕਿ ਪਾਣੀ ਰੁਕ ਜੂਗਾ। ਹਾਂ, ਇੱਕ ਚੰਗਾ ਸੰਕੇਤ, ਚੰਗਾ ਮੈਸੇਜ ਆਊਗਾ ਕਿ ਪੰਜਾਬ ਦੇ ਸਾਰੇ ਨੁਮਾਇੰਦਿਆਂ ਨੇ ਇਕਜੁੱਟਤਾ ਦੇ ਨਾਲ ਇੱਕ ਪ੍ਰੈਸ਼ਰ ਬਿਲਡਿੰਗ ਹੋਊਗਾ ਸੈਂਟਰ ਦੇ ਉੱਤੇ, ਇੱਕ ਦਬਾਅ ਬਣੂਗਾ ਸੈਂਟਰ ਤੇ ਵੀ, ਬੀਜੇਪੀ ਦੇ ਉੱਤੇ ਵੀ ਔਰ ਹਰਿਆਣਾ ਦੇ ਉੱਤੇ ਵੀ। ਮਤਲਬ ਇਹ ਚੰਗਾ ਸੰਕੇਤ ਤਾਂ ਹੋਊ, ਚੰਗੀ ਗੱਲ ਹੈ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਮਤਾ ਪਵੇ। ਹਾਂ, ਪਰ ਇਹ ਵੀ ਸਾਨੂੰ ਸਮਝਣਾ ਚਾਹੀਦਾ ਕਿ ਮਤੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਣ ਵਾਲਾ, ਫਰਕ ਤਾਂ ਫੇਰ ਹੀ ਪਊਗਾ ਜੇ ਸੈਂਟਰ ਸਰਕਾਰ ਦੇ ਉੱਤੇ ਮਤਾ ਵੀ ਪਵੇ ਵਿਧਾਨ ਸਭਾ ਦਾ ਔਰ ਇਕਜੁੱਟਤਾ ਵੀ ਹੋਵੇ ਤੇ ਦਿੱਲੀ ਜਾ ਕੇ ਮਤਲਬ ਕੋਈ ਧਰਨਾ ਪ੍ਰਦਰਸ਼ਨ ਵੀ ਸਮੂਹਿਕ ਰੂਪ ਦੇ ਵਿੱਚ ਜਿਹੜਾ ਦਿੱਤਾ ਜਾਵੇ। ਹਾਲਾਂਕਿ ਉਦੋਂ ਪਹਿਲਾਂ ਇੱਕ ਵਾਰ ਵਫਦ ਵੀ ਮਿਲਿਆ ਜਾ ਸਕਦਾ, ਮਿਲਣਾ ਚਾਹੀਦਾ ਪ੍ਰਧਾਨ ਮੰਤਰੀ ਜੀ।
ਜੀ ਪੱਤੀ ਸਾਹਿਬ, ਅਗਲੀ ਗੱਲ ਜਿਹੜੀ ਕਰਦੀ ਆਪਾਂ ਰਕੇਸ਼ ਟਿਕੈਤ ਹੁਣਾਂ ਦੀ ਪਹਿਲਾਂ ਆਪਾਂ ਗੱਲਬਾਤ ਕਰ ਲੈਂਦੇ ਹਾਂ। ਰਕੇਸ਼ ਟਿਕੈਤ ਹੁਣੀ ਕਿਸਾਨ ਅੰਦੋਲਨ ਤੋਂ ਲੈ ਕੇ ਉਸ ਤੋਂ ਪਹਿਲਾਂ ਦਾ ਖੈਰ ਮੈਂ ਨਹੀਂ ਦੇਖਿਆ, ਪਰ ਨੋਟਿਸ ਕੀਤਾ ਸੀ ਕਿ ਉਦੋਂ ਬਾਅਦ ਚੋਂ ਸਿਰ ਤੇ ਜਿਹੜਾ ਕੇਸਰੀ ਦਸਤਾਰ ਜਿਹੜੀ ਉਹਨਾਂ ਨੇ ਬੰਨ੍ਹਣੀ ਸ਼ੁਰੂ ਕੀਤੀ ਸੀ, ਖਾਸ ਤੌਰ ਤੇ ਉਸ ਦਿਨ ਤੋਂ ਜਦੋਂ ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਹੋਈ ਸੀ ਤਾਂ ਉਸ ਵਕਤ ਉਹਨਾਂ ਦੇ ਪੱਖ 'ਚ ਕਾਫੀ ਵੱਡਾ ਸਮਰਥਨ ਆਇਆ ਸੀਗਾ। ਪਰ ਕੱਲ੍ਹ ਇੱਕ ਘਟਨਾ ਵਾਪਰੀ ਆ ਜੀ ਕਿ ਉਹਨਾਂ ਦੀ ਉਹ ਜਿਹੜੀ ਉਹ ਛੋਟੀ ਗੋਲ ਦਸਤਾਰ ਬੰਨ੍ਹਦੇ ਨੇ ਸਿਰ ਤੇ, ਜਾਂ ਉਹਨੂੰ ਕਈ ਵਾਰ ਆਪਾਂ ਪਰਨਾ ਵੀ ਕਹਿ ਦਿੰਦੇ ਉਸ ਤਰੀਕੇ ਦੀ ਦਸਤਾਰ ਨੂੰ, ਉਹ ਜਿਹੜੀ ਆ ਉੱਥੇ ਉਹਨਾਂ ਦਾ ਵੱਡਾ ਘੇਰਾ ਪਿਆ, ਉਹਨਾਂ ਨੂੰ ਬੜੀ ਵੱਡੀ ਗਿਣਤੀ 'ਚ ਭੀੜ ਨੇ ਉਹਨੂੰ ਘੇਰ ਲਿਆ ਤੇ ਹਾਲਾਂਕਿ ਪੁਲਿਸ ਬਚਾਅ ਕਰ ਰਹੀ ਸੀ, ਪਰ ਫੇਰ ਵੀ ਦੂਰੋਂ ਜਿਹੜਾ ਝੰਡੇ ਦਾ ਡੰਡਾ ਸੀ ਉਹਨਾਂ ਦੇ ਸਿਰ ਤੇ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਧੱਕਾ ਮੁੱਕੀ 'ਚ ਉਹ ਜਿਹੜੀ ਗੋਲ ਦਸਤਾਰ ਸੀ ਉਹਨਾਂ ਦੇ ਸਿਰ ਤੇ ਉਹ ਲਾਹੀ ਗਈ। ਸੋ ਉਹਦੀ ਕਾਫੀ ਨਿਖੇਧੀ ਹੋ ਰਹੀ ਆ। ਸੋ ਦੱਸਿਓ ਇਸ ਮਾਮਲੇ ਤੇ ਕੀ ਚੱਲ ਰਿਹਾ ਤੇ ਕਿੱਥੇ ਘਟਨਾ ਵਾਪਰੀ ਆ?
ਦੇਖੋ ਜੀ, ਰਕੇਸ਼ ਟਿਕੈਤ ਸੀਨੀਅਰ ਕਿਸਾਨ ਆਗੂ ਨੇ, ਸੰਯੁਕਤ ਕਿਸਾਨ ਮੋਰਚਾ ਦੇ ਲੀਡਰ ਰਹੇ ਨੇ ਔਰ ਰਕੇਸ਼ ਟਿਕੈਤ ਹੋਰਾਂ ਨੇ ਪਹਿਲਗਾਮ ਦੇ ਮਸਲੇ ਦੇ ਉੱਤੇ, ਜਿਹੜਾ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਉਹਦੇ ਤੇ ਪਿਛਲੇ ਦਿਨਾਂ 'ਚ ਬਿਆਨ ਵੀ ਦਿੱਤਾ ਸੀ ਔਰ ਕੱਲ ਇੱਕ ਪ੍ਰਦਰਸ਼ਨ ਹੋ ਰਿਹਾ ਸੀਗਾ, ਰੋਸ ਪ੍ਰਦਰਸ਼ਨ ਹੋ ਰਿਹਾ ਸੀਗਾ ਇਸ ਮਸਲੇ ਦੇ ਨਾਲ ਜੁੜ ਕੇ, ਉੱਥੇ ਰਕੇਸ਼ ਟਿਕੈਤ ਪਹੁੰਚੇ ਹੋਏ ਸੀ। ਉੱਥੇ ਕੁਝ ਹਿੰਦੂ ਜਥੇਬੰਦੀਆਂ ਦੇ ਵੱਲੋਂ ਰਕੇਸ਼ ਟਿਕੈਤ ਦਾ ਵਿਰੋਧ ਕੀਤਾ ਗਿਆ ਔਰ ਭੀੜ ਦੇ ਵਿੱਚ ਸ਼ਾਮਲ ਕੁਝ ਲੋਕਾਂ ਨੇ ਰਕੇਸ਼ ਟਿਕੈਤ ਤੇ ਹਮਲਾ ਕੀਤਾ। ਅਸਲ ਦੇ ਵਿੱਚ ਇਹ ਬਹੁਤ ਗਲਤ ਹੈ ਜੀ, ਨਿਖੇਧੀਜਨਕ ਹੈ। ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਪੈਦਾ ਕੀਤਾ ਜਾ ਰਿਹਾ ਕਿ ਭਾਜਪਾ ਖਿਲਾਫ ਬੋਲਣਾ ਦੇਸ਼ ਖਿਲਾਫ ਬੋਲਣਾ ਮੰਨਿਆ ਜਾ ਰਿਹਾ, ਪ੍ਰਧਾਨ ਮੰਤਰੀ ਦੀ ਆਲੋਚਨਾ ਕਰਨਾ ਦੇਸ਼ ਦੀ ਆਲੋਚਨਾ ਕਰਨਾ ਮੰਨਿਆ ਜਾ ਰਿਹਾ ਹੈ ਔਰ ਇਦਾਂ ਦਾ ਨੈਰੇਟਿਵ ਸਿਰਜਿਆ ਜਾ ਰਿਹਾ ਹੈ ਕਿ ਦੇਸ਼ ਭਗਤ ਕੌਣ ਹੈ, ਦੇਸ਼ ਵਿਰੋਧੀ ਕੌਣ ਹੈ ਤੇ ਸਰਟੀਫਿਕੇਟ ਵੰਡੇ ਜਾ ਰਹੇ।
ਜੀ ਜੀ।
ਹੁਣ ਰਕੇਸ਼ ਟਿਕੈਤ ਵਰਗੇ ਲੀਡਰ, ਜਿਨ੍ਹਾਂ ਲੀਡਰਾਂ ਨੇ ਦੇਸ਼ ਦੇ ਕਿਸਾਨਾਂ ਦੀ ਅਗਵਾਈ ਕੀਤੀ ਹੈ, ਕਰ ਰਹੇ ਨੇ, ਉਹਨਾਂ ਦੇ ਉੱਤੇ ਇਸ ਤਰ੍ਹਾਂ ਦਾ ਹਮਲਾ ਜਿਹੜਾ ਨਿਖੇਧੀਜਨਕ ਹੈ। ਸੋ ਇਹ ਨਹੀਂ ਹੋਣਾ ਚਾਹੀਦਾ ਸੀਗਾ ਜੀ। ਔਰ ਜਿਸ ਰੂਪ ਦੇ ਵਿੱਚ ਦਾ ਮਾਹੌਲ ਦੇਸ਼ ਦੇ ਵਿੱਚ ਬਣਿਆ ਹੋਇਆ, ਉਹ ਮਾਹੌਲ ਅਸਥਿਰਤਾ ਦਾ ਮਾਹੌਲ ਹੈ, ਡਰ ਦਾ ਮਾਹੌਲ ਹੈ, ਸਹਿਮ ਦਾ ਮਾਹੌਲ ਹੈ। ਉਹ ਮਾਹੌਲ ਜਿਹੜਾ ਹੈਗਾ ਉਹ ਕਿਸੇ ਰੂਪ ਦੇ ਵਿੱਚ ਸਹੀ ਪਾਸੇ ਤੁਰਨਾ ਚਾਹੀਦਾ ਜੀ।
ਜੀ
ਮਨਦੀਪ।
ਜੀ, ਇਹਦੇ ਨਾਲ ਹੀ ਆਪਾਂ ਅਗਲੀ ਖਬਰ ਕਰ ਲੈਂਦੇ ਹਾਂ ਪੱਤੀ ਸਾਹਿਬ, ਜਿਹੜੀ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨਾਲ ਜੁੜੀ ਹੋਈ ਆ। ਪਿਛਲੇ ਦਿਨੀ ਉਹਨਾਂ ਦਾ ਇੱਕ ਬਿਆਨ ਵੀ ਸਾਹਮਣੇ ਆਇਆ ਸੀ ਫਿਰ ਅਕਾਲੀ ਦਲ ਦੇ ਸਮਰਥਨ ਵਿੱਚ, ਤੇ ਹੁਣ ਸੁਣਿਆ ਕਿ ਉਹਨਾਂ ਨੇ ਮੁਲਾਕਾਤ ਕੀਤੀ ਉਹਨਾਂ ਨਾਲ ਜਿਹੜੇ ਹਰਜਿੰਦਰ ਧਾਮੀ ਨੇ, ਉਹਨਾਂ ਦੇ ਫੈਸਲੇ ਉੱਤੇ ਵੀ ਜਲਦ ਤੋਂ ਜਲਦ ਜਿਹੜੀ ਉਹ ਫੈਸਲਾ ਜਿਹੜਾ ਉਹਨਾਂ ਦੇ ਸੰਬੰਧੀ ਜੁੜਿਆ ਹੋਇਆ, ਉੱਤੇ ਵੀ ਕੋਈ ਫੈਸਲਾ ਨਹੀਂ ਆ ਰਿਹਾ, ਜਿਹਨੂੰ ਲੈ ਕੇ ਵੀ ਚਰਚਾ ਚੱਲ ਰਹੀ ਆ ਤੇ ਉਹ ਲਗਾਤਾਰ ਮੰਗ ਕਰ ਰਹੇ ਨੇ ਵੀ ਉਹਨਾਂ ਦੇ ਫਾਂਸੀ ਦੇ ਜਿਹੜਾ ਮਾਮਲਾ ਆ ਉਹਦੇ ਉੱਤੇ ਜਲਦੀ ਜਿਹੜਾ ਫੈਸਲਾ ਲਿਆ ਜਾਵੇ। ਸੋ ਦੱਸੋ ਇਹ ਮੁਲਾਕਾਤ ਕਿਉਂ ਹੋਈ ਆ ਤੇ ਇਸ ਦੇ ਕੀ ਅਰਥ ਨੇ?
ਦੇਖੋ ਜੀ, ਕੱਲ ਪਟਿਆਲਾ ਜੇਲ੍ਹ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਫਦ ਬਲਵੰਤ ਸਿੰਘ ਰਾਜੋਆਣਾ ਹੋਰਾਂ ਨੂੰ ਮਿਲਿਆ। ਬਲਵੰਤ ਸਿੰਘ ਰਾਜੋਆਣਾ ਪਿਛਲੇ 18 ਸਾਲਾਂ ਤੋਂ ਫਾਂਸੀ ਵਾਲੀ ਚੱਕੀ ਦੇ ਵਿੱਚ ਫਾਂਸੀ ਦੀ ਸਜ਼ਾ ਦਾ ਸਾਹਮਣਾ ਕਰ ਰਹੇ ਨੇ ਔਰ ਉਹ 3.5 ਦਹਾਕਿਆਂ ਤੋਂ ਵੱਧ ਸਮੇਂ ਤੋਂ ਜਿਹੜਾ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ। ਉਹਨਾਂ ਦੇ ਵੱਲੋਂ ਪਿਛਲੇ ਸਮੇਂ ਦੇ ਵਿੱਚ ਤੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਫਾਂਸੀ ਦੀ ਸਜ਼ਾ ਦੇ ਫੈਸਲੇ ਦੇ ਉੱਤੇ ਜਿਹੜਾ ਹੈਗਾ ਉਹ ਕੋਈ ਡਿਸੀਜਨ ਲਿਆ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਅਪੀਲ ਪਾਈ ਹੋਈ ਹੈ, ਜਿਹਦੇ 'ਚ ਇਹ ਮੰਗ ਕੀਤੀ ਗਈ ਹੈ ਕਿ ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕੀਤਾ ਜਾਵੇ। ਹਾਲਾਂਕਿ ਰਾਜੋਆਣਾ ਹੋਰਾਂ ਨੇ ਖੁਦ ਅਜਿਹੀ ਕੋਈ ਅਪੀਲ ਨਹੀਂ ਪਾਈ। ਰਾਜੋਆਣਾ ਹੋਰਾਂ ਨੇ ਤਾਂ ਸਿਰਫ ਇਹ ਮੰਗ ਕੀਤੀ ਹੈ ਕਿ ਜੋ ਫੈਸਲਾ ਲੈਣਾ ਜਲਦੀ, ਜਿਵੇਂ ਦਾ ਵੀ ਲੈਣਾ, ਇਹਨੂੰ ਲਮਕਾਓ ਨਾ। ਔਰ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਉਹ ਬਾਰ-ਬਾਰ ਕਹਿ ਰਹੇ ਨੇ ਕਿ ਤੁਸੀਂ ਫਿਰ ਆਪਦੀ ਵਾਪਸ ਲੈ ਲਓ ਅਪੀਲ, ਜੇ ਤੁਹਾਡੀ ਅਪੀਲ ਦੇ ਉੱਤੇ ਉਹ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਨਹੀਂ ਬਦਲ ਰਹੇ ਤਾਂ ਅਪੀਲ ਵਾਪਸ ਲੈ ਲਓ।
ਫਿਰ ਉਹਨਾਂ ਨੇ ਜੋ ਫੈਸਲਾ ਲੈਣਾ ਲੈਣ ਦਿਓ। ਤੋ ਇਹ ਮਸਲਾ ਗਾ ਜਿਹੜਾ ਅਸਲ ਦੇ ਵਿੱਚ ਪਿਛਲੇ ਸਮੇਂ ਤੋਂ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਸੈਂਟਰ ਸਰਕਾਰ ਦੇ ਨਾਲ ਕਈ ਵਾਰ ਇਸ ਰੂਪ ਦੇ ਵਿੱਚ ਗੱਲਬਾਤ ਵੀ ਹੋਈ ਆ। ਹਾਲਾਂਕਿ ਇਹ ਸਵਾਲ ਜਿਹੜਾ ਅਕਾਲੀ ਦਲ ਦੀ ਲੀਡਰਸ਼ਿਪ ਦੇ ਉੱਤੇ ਵੀ ਖੜਦਾ, ਜਿਹਨੂੰ ਰਾਜੋਆਣਾ ਹੋਰੀਂ ਸਮਰਥਨ ਕਰਦੇ ਨੇ ਕਿ ਜਦੋਂ ਇਹ ਸੈਂਟਰ 'ਚ ਭਾਈਵਾਲ ਸੀ, ਕੇਂਦਰ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਸੀ, ਪੰਜਾਬ 'ਚ ਵੀ ਅਕਾਲੀ ਭਾਜਪਾ ਦੀ ਸਰਕਾਰ ਸੀ, ਉਦੋਂ ਜਦੋਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਗੋਡੀਂ ਹੱਥ ਲਾਉਂਦੇ ਹੁੰਦੇ ਸੀ ਨਰਿੰਦਰ ਮੋਦੀ ਜੀ, ਉਦੋਂ ਪਹਿਲਾਂ ਅਟਲ ਬਿਹਾਰੀ ਵਾਜਪਾਈ ਹੋਰਾਂ ਨੂੰ ਵੀ ਇਹਨਾਂ ਨੇ ਬਿਨਾਂ ਸ਼ਰਤ ਸਮਰਥਨ ਦਿੱਤਾ ਸੀ ਸ਼੍ਰੋਮਣੀ ਅਕਾਲੀ ਦਲ ਨੇ, ਤਾਂ ਉਦੋਂ ਇਹ ਫੈਸਲਾ ਕਿਉਂ ਨਹੀਂ ਕਰਵਾਇਆ? ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਭਾਜਪਾ ਨਾਲ ਬਣਦੀ ਨਹੀਂ ਹੈ, ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ ਇਸ ਹੈਸੀਅਤ ਦੇ ਵਿੱਚ ਹੈ ਨਹੀਂਗਾ ਕਿ ਉਹ ਬੀਜੇਪੀ ਦੇ ਉੱਤੇ ਕੋਈ ਦਬਾਅ ਬਿਲਡ ਕਰ ਸਕੇ, ਤਾਂ ਉਦੋਂ ਮਤਲਬ ਇਸ ਮਸਲੇ ਨੂੰ ਹੀ ਉਠਾਇਆ। ਜੇ ਚਾਹੁੰਦੇ ਪ੍ਰਕਾਸ਼ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਤੋਂ ਪਹਿਲਾਂ, ਤਾਂ ਉਦੋਂ ਸੌਖਿਆਂ ਹੀ ਇਸ ਮਸਲੇ ਦਾ ਔਰ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਜਿਹੜਾ ਉਹ ਸੋਲਵ ਕਰਾਇਆ ਜਾ ਸਕਦਾ ਸੀ। 1997-98 ਦੇ ਵਿੱਚ ਪਹਿਲੀ ਪਾਰਟੀ ਹੈ ਦੇਸ਼ ਦੀ ਸ਼੍ਰੋਮਣੀ ਅਕਾਲੀ ਦਲ ਜਿਹਨੇ ਬੀਜੇਪੀ ਨੂੰ ਬਿਨਾਂ ਜਿਹੜਾ ਹੈਗਾ ਸਮਰਥਨ ਦਿੱਤਾ ਸੀਗਾ, ਕੋਈ ਆਪਦੀ ਮੰਗ ਰੱਖੇ। ਜੇ ਉਦੋਂ ਕੋਈ ਮੰਗ ਰੱਖ ਕੇ ਸਮਰਥਨ ਦਿੱਤਾ ਹੁੰਦਾ, ਉਹਨਾਂ ਆਂਧਰਾ ਪ੍ਰਦੇਸ਼ ਤੇ ਬਿਹਾਰ ਵਾਲਿਆਂ ਨੇ ਸੈਂਟਰ ਦੇ ਵਿੱਚ ਸਮਰਥਨ ਦਿੱਤਾ, ਅਗਲੇ ਆਪਦੀਆਂ ਮੰਗਾਂ ਮਨਾ ਕੇ ਜਿਹੜਾ ਹੈਗਾ ਆਪਦੇ ਸੂਬਿਆਂ ਨੂੰ ਵਿਸ਼ੇਸ਼ ਪੈਕੇਜ ਲੈ ਕੇ ਸਮਰਥਨ ਦੇ ਕੇ ਗਏ, ਤਾਂ ਉਦੋਂ ਇਹ ਮਸਲਾ ਹੱਲ ਹੋ ਸਕਦਾ ਸੀ। ਖੈਰ, ਹੁਣ ਵੀ ਰਾਜੋਆਣਾ ਹੋਰਾਂ ਦੀ ਗੱਲ ਤਾਂ ਠੀਕ ਹੈ, ਕਿਸੇ ਵਿਅਕਤੀ ਦੇ ਉੱਤੇ ਸਾਲਾਂ ਬੱਧੀ ਫਾਂਸੀ ਦੀ ਸਜ਼ਾ ਦੀ ਤਲਵਾਰ ਲਮਕਾ ਕੇ ਨਹੀਂ ਰੱਖੀ ਜਾ ਸਕਦੀ। ਇਹਦੇ ਤੇ ਸੈਂਟਰ ਸਰਕਾਰ ਨੂੰ ਜਿਹੜਾ ਡਿਸੀਜਨ ਆ ਉਹ ਫੌਰੀ ਲੈਣਾ ਚਾਹੀਦਾ ਔਰ ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਬਦਲਣਾ ਚਾਹੀਦਾ। ਔਰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਪੀਲ ਪਾਈ ਹੋਈ ਹੈ, ਉਹਦੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਜਿਹੜਾ ਹੈਗਾ ਉਹ ਧਰਨੇ ਪ੍ਰਦਰਸ਼ਨ ਵਾਲੇ ਜਾਂ ਪ੍ਰੋਟੈਸਟ ਵਾਲੇ ਰਾਹ ਦੇ ਉੱਤੇ ਜਾਂ ਸੈਂਟਰ ਸਰਕਾਰ ਨਾਲ ਬਾਰ-ਬਾਰ ਮਿਲ ਕੇ ਜਿਹੜਾ ਇਹ ਮਸਲੇ ਨੂੰ ਅੱਗੇ ਪਰਸੂ ਕਰਨਾ ਚਾਹੀਦਾ। ਹਾਲਾਂਕਿ ਇਹਨਾਂ ਨੇ ਮਿਲਣ ਦਾ ਸਮਾਂ ਕਈ ਵਾਰ ਮੰਗਿਆ ਜੀ ਪ੍ਰਧਾਨ ਮੰਤਰੀ ਜੀ ਤੋਂ, ਔਰ ਪਤਾ ਲੱਗਿਆ ਕਿ ਇਹਨਾਂ ਨੂੰ ਮਿਲਣ ਦਾ ਸਮਾਂ ਇਸ ਤਰੀਕੇ ਦੇ ਉੱਤੇ ਅਜੇ ਤੱਕ ਮਿਲਿਆ ਜੀ।
ਜੀ ਪੱਤੀ ਸਾਹਿਬ, ਅਖੀਰ ਦੇ ਵਿੱਚ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਪੰਜਾਬ 'ਚ ਪਿਛਲੇ ਦਿਨੀ ਕਾਫੀ ਪੁਲਿਸ ਮੁਕਾਬਲੇ ਹੋਏ ਜਿਨ੍ਹਾਂ ਤੇ ਬਹੁਤ ਸਵਾਲ ਵੀ ਚੁੱਕੇ ਗਏ। ਇੱਕ ਮੰਡੌਰ 'ਚ ਪੁਲਿਸ ਮੁਕਾਬਲਾ ਹੋਇਆ ਸੀ ਜਿਸ ਵਿੱਚ ਇੱਕ ਨੌਜਵਾਨ ਜੋ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਇਆ ਸੀਗਾ। ਸੋ ਉਹਦਾ ਪਰਿਵਾਰ ਜਿਹੜਾ ਸੀ ਉਹ ਹਾਈ ਕੋਰਟ ਪਹੁੰਚਿਆ ਸੀ ਇਸ ਮੁਕਾਬਲੇ ਨੂੰ ਲੈ ਕੇ, ਜਿਨ੍ਹਾਂ ਦਾ ਦੋਸ਼ ਸੀ ਵੀ ਇਹ ਮੁਕਾਬਲਾ ਝੂਠਾ ਹੈ, ਜਿਸ ਤੋਂ ਬਾਅਦ ਹੁਣ ਹਾਈ ਕੋਰਟ ਨੇ ਸਰਕਾਰ ਨੂੰ ਨੋਟਿਸ ਦਿੱਤਾ ਹੈ। ਸੋ ਦੱਸਿਓ ਇਸ ਮਾਮਲੇ 'ਚ ਹੋਰ ਕੀ ਚੱਲ ਰਿਹਾ?
ਜੀ, ਇਹ ਮਸਲਾ ਹੈਗਾ ਜੀ ਜਿਹੜਾ ਜਸਪ੍ਰੀਤ ਸਿੰਘ ਨਾਂ ਦਾ ਕੈਨੇਡਾ ਦਾ ਨੌਜਵਾਨ ਸੀ, ਕੈਨੇਡਾ ਤੋਂ ਉਹ ਭਾਰਤ ਆਇਆ ਸੀਗਾ, ਪਰਿਵਾਰ ਨੂੰ ਪਤਾ ਨਹੀਂ ਸੀ ਔਰ ਉਹਦੇ ਆਪ ਦੇ ਪਿੰਡ ਸੀਹਾਂ ਦੌਤ ਪਿੰਡ ਤੋਂ ਇੱਕ ਬੱਚਾ ਅਗਵਾ ਹੋਇਆ ਸੀ। ਇਹ ਜਸਪ੍ਰੀਤ ਸਿੰਘ ਦਾ ਜ਼ਿਕਰ ਆਇਆ ਸੀਗਾ ਔਰ ਪੁਲਿਸ ਨੇ ਦਾਅਵਾ ਕੀਤਾ ਸੀ ਕਿ ਜਸਪ੍ਰੀਤ ਸਿੰਘ ਹੀ ਮੁੱਖ ਮੁਲਜ਼ਮ ਹੈ ਇਸ ਕੇਸ ਦੇ ਵਿੱਚ। ਔਰ ਉਦੋਂ ਬਾਅਦ ਜਸਪ੍ਰੀਤ ਸਿੰਘ ਪੁਲਿਸ ਮੁਕਾਬਲੇ ਦੇ ਵਿੱਚ ਮਾਰਿਆ ਗਿਆ ਸੀ, ਬੱਚਾ ਸੇਫਲੀ ਬਰਾਮਦ ਕਰ ਲਿਆ ਗਿਆ ਸੀ। ਉਹਦੇ ਚ ਹੁਣ ਪਰਿਵਾਰ ਦਾ ਕਹਿਣਾ ਹੈ ਕਿ ਜਸਪ੍ਰੀਤ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ, ਗ੍ਰਿਫਤਾਰ ਕਰਨ ਤੋਂ ਬਾਅਦ ਕੁਝ ਦੂਰੀ ਤੇ ਤੋਰ ਕੇ ਉਦੋਂ ਬਾਅਦ ਗੋਲੀ ਮਾਰੀ, ਉਹਦੇ ਮੁਕਾਬਲਾ ਨਹੀਂ ਹੋਇਆ, ਇਹ ਜਿਹੜਾ ਗਾ ਉਹਨੂੰ ਗੋਲੀ ਮਾਰੀ ਗਈ ਹੈ।
ਇਹਨੂੰ ਲੈ ਕੇ ਪਰਿਵਾਰ ਹਾਈ ਕੋਰਟ ਦਾ ਰੁਖ ਕਰ ਗਿਆ। ਹਾਈ ਕੋਰਟ ਨੇ ਹੁਣ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਤਾ, ਜੁਲਾਈ ਮਹੀਨੇ 'ਚ ਇਹਦੀ ਸੁਣਵਾਈ ਹੈ। ਇਹ ਕੇਸ ਉਹਨਾਂ ਹੀ ਪੁਲਿਸ ਅਫਸਰਾਂ ਦੇ ਨਾਲ ਜੁੜਦਾ ਜਿਨ੍ਹਾਂ ਨੇ ਕਰਨਲ ਬਾਠ ਦੀ ਕੁੱਟਮਾਰ ਦੇ ਦੋਸ਼ ਲੱਗਦੇ। ਕਰਨਲ ਬਾਠ ਦਾ ਪਰਿਵਾਰ ਵੀ ਲਗਾਤਾਰ ਇਨਸਾਫ ਦੇ ਲਈ ਅਦਾਲਤ ਜਾ ਰਿਹਾ ਔਰ ਇੱਧਰ ਹੁਣ ਜਸਪ੍ਰੀਤ ਸਿੰਘ ਦਾ ਪਰਿਵਾਰ ਵੀ ਜਿਹੜਾ ਇਹ ਪੁਲਿਸ ਮੁਕਾਬਲੇ ਦੇ ਖਿਲਾਫ ਅਦਾਲਤ ਦਾ ਰੁਖ ਕਰ ਚੁੱਕਿਆ ਹੈਗਾ। ਤਾਂ ਇਹਦੇ 'ਚ ਹੁਣ ਪੰਜਾਬ ਸਰਕਾਰ ਦੇ ਉੱਤੇ ਵੀ ਸਵਾਲ ਉੱਠਦੇ ਨੇ, ਇਹਨਾਂ ਨੇ ਬੜੀ ਪਿੱਠ ਥਾਪੜੀ ਸੀ ਉਸ ਦਿਨ ਪੁਲਿਸ ਅਫਸਰਾਂ ਦੀ। ਜੇਕਰ ਪਰਿਵਾਰ ਦੀ ਗੱਲ ਸਹੀ ਹੈ, ਜੇ ਸੱਚੀ ਮੁੱਚੀ ਐ ਹੋਇਆ, ਤਾਂ ਸਵਾਲ ਜਿਹੜਾ ਹੈਗਾ ਉਹ ਉੱਠਣਾ ਹੀ ਚਾਹੀਦਾ ਹੈਗਾ।
ਜੀ
ਸੋ ਇਹਦੇ 'ਚ ਨੋਟਿਸ ਜਾਰੀ ਹੋ ਗਿਆ ਜੀ। ਮਨਦੀਪ ਜੀ, ਆਪਾਂ ਜ਼ਿਕਰ ਕੀਤਾ ਪੰਜਾਬ ਦੇ ਵਿੱਚ ਨੌਜਵਾਨ ਦੀ ਮੌਤ ਦਾ, ਤਾਂ ਕੈਨੇਡਾ ਦੇ ਵਿੱਚ ਵੀ ਇੱਕ ਖਬਰ ਜਿਹੜੀ ਹੈਗੀ ਉਹ ਕੱਲ ਦੀ ਨਸ਼ਰ ਹੋ ਰਹੀ ਹੈ।
ਜੀ
ਉੱਥੇ ਵੀ ਇੱਕ ਨੌਜਵਾਨ ਦੀ ਮੌਤ ਦੇ ਮਸਲੇ ਦੇ ਵਿੱਚ ਕੋਈ ਨਵੀਂ ਅਪਡੇਟ ਆ ਗਈ ਜਿਹੜੀ ਉਹ ਆਈ ਹੈ। ਜੀ
ਜੀ ਬਿਲਕੁਲ ਬੱਤੀ ਸਾਹਿਬ, ਪਿਛਲੇ ਦਿਨੀ ਬਰੈਂਪਟਨ ਦੇ ਵਿੱਚ ਇੱਕ ਜਿਹੜਾ ਕਤਲ ਹੋਇਆ ਸੀ ਪੰਜਾਬੀ ਨੌਜਵਾਨ ਜੈਕ ਮੁੰਡੀ ਦਾ, ਜਿਸ ਦੀ ਕਾਫੀ ਚਰਚਾ ਹੋਈ ਸੀਗੀ। ਦਿਨ ਦਿਹਾੜੇ ਗੋਲੀਆਂ ਮਾਰ ਕੇ ਜਿਹੜਾ ਸੀ ਬਰੈਂਪਟਨ ਦੇ ਵਿੱਚ ਉਹਦਾ ਕਤਲ ਕਰ ਦਿੱਤਾ ਗਿਆ ਸੀਗਾ ਇੱਕ ਪਲਾਜ਼ੇ ਦੇ ਵਿੱਚ। ਤੇ ਉਸ ਸੰਬੰਧੀ ਹੁਣ ਪੀਲ ਪੁਲਿਸ ਦੇ ਵੱਲੋਂ ਜਿਹੜੀ ਇੱਕ ਜਾਣਕਾਰੀ ਜਾਰੀ ਕੀਤੀ ਗਈ ਹੈ ਕਿ ਉਸ ਮਾਮਲੇ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਮਾਮਲੇ ਵਿੱਚ ਜਿਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਵੀ ਪੰਜਾਬੀ ਨੌਜਵਾਨ ਆ ਜੀ, ਜਿਸ ਦਾ ਨਾਮ ਬਲਰੀਤ ਸਿੰਘ ਗਿੱਲ ਦੱਸਿਆ ਜਾ ਰਿਹਾ ਤੇ ਉਮਰ ਇਸ ਦੀ 30 ਸਾਲ ਆ। ਸੋ ਇਸ ਮਾਮਲੇ ਵਿੱਚ ਇਸ ਨੂੰ ਗ੍ਰਿਫਤਾਰ ਕਰਕੇ ਜਿਹੜਾ ਉਹ ਚਾਰਜ ਕੀਤਾ ਗਿਆ। ਹਾਲਾਂਕਿ ਇਸ ਤੋਂ ਇਲਾਵਾ ਹਾਲੇ ਹੋਰ ਕੋਈ ਬਹੁਤੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਇਹ ਕਾਫੀ ਜੇਕਰ ਅਸੀਂ ਇਸ ਘਟਨਾ ਦਾ ਜ਼ਿਕਰ ਕਰੀਏ ਤੇ ਇਸ ਘਟਨਾ ਦੇ ਵਿੱਚ ਕਾਫੀ ਦਰਦਨਾਕ ਜਿਹੜਾ ਸੀ ਉਹ ਸਾਰਾ ਮੰਜ਼ਰ ਸੀਗਾ। ਉਸ ਮ੍ਰਿਤਕ ਦੇ ਪਰਿਵਾਰ ਵਾਲੇ ਜਿਹੜੇ ਸੀਗੇ ਉਹ ਘਟਨਾ ਦੇ ਉੱਤੇ ਵਿਰਲਾਪ ਕਰਦੇ, ਜਿਨ੍ਹਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਸੀਗੀਆਂ। ਇਸ ਤੋਂ ਇਲਾਵਾ ਇੱਕ ਹੋਰ ਪੱਤੀ ਸਾਹਿਬ ਜਿਹੜੀ ਖਬਰ ਆਈ ਆ, ਜਿਹੜੀ ਕਿ ਥੋੜੀ ਸ਼ਰਮਨਾਕ ਵੀ ਅਸੀਂ ਕਹਿ ਸਕਦੇ ਹਾਂ। ਇੱਕ 29 ਸਾਲ ਦਾ ਪੰਜਾਬੀ ਨੌਜਵਾਨ ਕਰਨਵੀਰ ਸਿੰਘ, ਜੋ ਕਿ ਬਰੈਂਪਟਨ ਦਾ ਰਹਿਣ ਵਾਲਾ ਸੀ, ਉਸ ਉੱਤੇ ਜਿਨਸੀ ਸ਼ੋਸ਼ਣ ਦੇ ਜਿਹੜੇ ਦਾ ਮਾਮਲਾ ਜਿਹੜਾ ਉਹ ਦਰਜ ਹੋਇਆ ਹੈਮਿਲਟਨ ਦੇ ਵਿੱਚ, ਜੋ ਕਿ ਇੱਕ ਡਿਲੀਵਰੀ ਡਰਾਈਵਰ ਸੀ। ਤੇ ਇਸ ਤੇ ਦੋਸ਼ ਇਹ ਲੱਗੇ ਨੇ ਕਿ ਜਦੋਂ ਇਹ ਡਿਲੀਵਰੀ ਕਰ ਰਿਹਾ ਸੀਗਾ ਤਾਂ ਉਸ ਦੌਰਾਨ ਇੱਕ ਘਰ ਦੇ ਵਿੱਚ ਇੱਕ ਔਰਤ ਦੇ ਨਾਲ ਇਸ ਦੇ ਵੱਲੋਂ ਜਿਹੜੀ ਆ ਜਿਨਸੀ ਛੇੜਛਾੜ ਜਾਂ ਜੋ ਇਸ ਵਕਤ ਸੈਕਸੁਅਲ ਅਸੌਲਟ ਜਿਹੜਾ ਸੀ, ਉਸ ਸੰਬੰਧੀ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਇਹਦੇ ਸੰਬੰਧੀ ਇਹ 'ਤੇ ਚਾਰਜ ਲੱਗੇ ਨੇ। ਤੇ ਇਹ ਘਟਨਾ ਜੋ ਦੱਸੀ ਜਾ ਰਹੀ ਆ ਕਿ ਇਹ ਇੱਕ ਅਪਾਰਟਮੈਂਟ ਕੰਪਲੈਕਸ ਦੇ ਵਿੱਚ 3 ਅਪ੍ਰੈਲ ਨੂੰ ਜਿਹੜੀ ਉਹ ਵਾਪਰੀ ਸੀਗੀ ਆਟਵਾ ਸਟਰੀਟ ਨਾਰਥ ਦੇ ਉੱਤੇ, ਤੇ ਹੈਮਿਲਟਨ ਦੇ ਵਿੱਚ ਇਹ ਮਾਮਲਾ ਸਾਰਾ ਕੁਝ ਚੱਲ ਰਿਹਾ। ਸੋ ਇਹ ਦੋ ਖਬਰਾਂ ਪੱਤੀ ਸਾਹਿਬ ਜਿਹੜੀਆਂ ਨੇ ਪੰਜਾਬੀ ਨੌਜਵਾਨਾਂ ਸੰਬੰਧੀ ਜੋ ਕੈਨੇਡਾ ਤੋਂ ਸਾਹਮਣੇ ਆ ਰਹੀਆਂ ਨੇ। ਫਿਲਹਾਲ ਪੱਤੀ ਜੀ, ਪ੍ਰੋਗਰਾਮ ਦਾ ਸਮਾਂ ਪੂਰਾ ਹੋ ਗਿਆ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਨਾਲ ਜੁੜਨ ਲਈ ਤੇ ਖਬਰਾਂ ਤੇ ਚਰਚਾ ਕਰਨ ਲਈ।
ਸ਼ੁਕਰੀਆ ਜੀ, ਸ਼ੁਕਰੀਆ।
ਸੋ ਸਾਡੇ ਦਰਸ਼ਕਾਂ ਨੂੰ ਵੀ ਅਪੀਲ ਹੈ ਜੀ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਆਪਣੇ ਜਿਹੜੇ ਸੁਝਾਅ ਨੇ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਰੱਖੋ। ਧੰਨਵਾਦ।